ਹੈਲੋ।
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੌਣ ਭੈਣ ਜੀ?
ਮੈਂ ਅਮਨਦੀਪ ਕੌਰ ਬੋਲਦੀ ਹਾਂ ਜੀ, ਮੈਨੂੰ ਬਾਬਾ ਕੁਲਜੀਤ ਸਿੰਘ ਨੇ ਤੁਹਾਡਾ ਨੰਬਰ ਭੇਜਿਆ ਸੀ।
ਹਾਂਜੀ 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 ਹਾਂਜੀ।
ਹਾਂਜੀ।
ਇੰਟਰਵਿਊ ਕੀਤੀ ਸੀ ਬਾਬਾ ਕੁਲਜੀਤ ਸਿੰਘ ਜੀ ਦੀ। ਤੇ ਹਾਂਜੀ ਹਾਂਜੀ, ਉਹਨਾਂ ਨੇ ਜਿਹੜੇ ਜੋ ਵੀ ਉਹ ਕਹਿ ਰਹੇ ਨੇ, ਕੀ ਉਹ ਸੱਚ ਹੈ?
ਹਾਂਜੀ, ਮੈਂ ਸੁਣੀ ਸੀ ਵੀਰ। ਬਿਲਕੁਲ ਭਾਜੀ, ਸਾਰਾ ਕੁਝ ਸੱਚ ਆ। ਇਹਨਾਂ ਨੇ ਰਜਿੰਦਰ ਹੋਣਾ ਨੇ ਇੰਨਾ ਕੁਛ ਮੇਰੇ ਨਾਲ ਕੀਤਾ ਤੇ ਉਹ ਝੂਠ ਕਿਵੇਂ ਹੋ ਸਕਦਾ?
ਹੂੰ।
ਵਿੱਚ ਇਹਨਾਂ ਦੇ ਨਾਲ ਇੱਕ ਉਹ ਕੁੜੀ ਰਲੀ ਹੋਈ ਆ, ਸਵਰਨਜੀਤ ਕੌਰ।
ਅੱਛਾ ਜੀ।
ਉਹ ਹੈਪੀ ਪੱਛੀਆਂ ਦੀ ਸਾਲੀ ਲੱਗਦੀ ਆ, ਜਿਹੜਾ ਗੈਂਗਸਟਰ ਆ।
ਅੱਛਾ ਜੀ। ਹੂੰ
ਮੈਨੂੰ ਨਹੀਂ ਸੀ ਪਤਾ, ਇਹ ਮੇਰੇ ਕੋਲ ਆਉਂਦੇ ਜਾਂਦੇ ਸੀਗੇ, ਅਸੀਂ ਮੋਰਚੇ ਤੇ ਮਿਲੇ ਸੀ, ਸਾਰੇ ਇਕੱਠੇ ਹੋਏ ਸੀ।
ਹੂੰ ਹੂੰ।
ਇਹ ਆਉਂਦੇ ਜਾਂਦੇ ਸੀ, ਮੇਰੇ ਘਰ ਵੀ ਆਉਣਾ ਜਾਣਾ ਸੀ ਇਹਨਾਂ ਦਾ। ਇਹ ਜਿਹੜਾ ਰਜਿੰਦਰ ਆ, ਪਹਿਲਾਂ ਤਾਂ ਉਹਨੂੰ ਭੈਣ ਭੈਣ ਕਹਿੰਦਾ ਸੀ।
ਹੂੰ ਹੂੰ।
ਜਿੱਦਣ ਮੈਂ ਪੁੱਛਿਆ, ਮੈਂ ਕਿਹਾ ਤੇਰੀ ਭੈਣ ਆ? ਕਹਿੰਦਾ ਨਹੀਂ। ਮੈਂ ਕਿਹਾ ਫੇਰ?
ਹੂੰ।
ਕਹਿੰਦਾ ਮੇਰੀ ਫਰੈਂਡ ਆ। ਮੈਂ ਕਿਹਾ ਅੱਛਾ।
ਅੱਛਾ ਜੀ।
ਫੇਰ ਜਿੱਦਣ ਫੇਰ ਅਸੀਂ ਚੱਲ ਗਏ ਉੱਥੇ ਹੇਮਕੁੰਟ ਸਾਹਿਬ।
ਹੂੰ।
ਜਦੋਂ ਹੇਮਕੁੰਟ ਸਾਹਿਬ ਗਏ, ਮੈਂ ਕਿਹਾ ਅਸੀਂ ਸਾਰਿਆਂ ਨੇ ਆਪਣਾ ਆਧਾਰ ਕਾਰਡ, ਜਿੱਦਾਂ ਸਾਡਾ ਗਰੁੱਪ ਬਣਿਆ ਹੋਇਆ ਸੀ,
ਅੱਛਾ ਜੀ।
ਅਸੀਂ ਸਾਰਿਆਂ ਨੇ ਆਪਣਾ ਆਧਾਰ ਕਾਰਡ ਪਾਇਆ ਵੀ ਅਸੀਂ ਇਹਨੂੰ ਕਿਹਾ ਰਜਿੰਦਰ ਤੇਰਾ ਆਧਾਰ ਕਾਰਡ ਨਹੀਂ ਆਇਆ। ਕਹਿੰਦਾ ਨਹੀਂ ਨਹੀਂ ਮੈਂ ਦੀਦੀ ਬਸ ਇੱਦਾਂ ਹੀ, ਕਹਿੰਦਾ ਤੁਸੀਂ ਬੱਸ ਬੁੱਕ ਹੋ ਜਾਣੀ ਆ, ਇੱਦਾਂ ਉੱਦਾਂ ਕਰਕੇ ਇਹਨਾਂ ਨੇ ਚੱਲ ਮੁੰਡਿਆਂ ਮੁੰਡਿਆਂ ਨੇ ਬੱਸ ਬੁੱਕ ਕਰਵਾ ਲਈ।
ਹੂੰ ਹੂੰ ਹੂੰ।
ਇਹਨੇ ਆਪਣਾ ਆਧਾਰ ਕਾਰਡ ਨਹੀਂ ਸੈਂਡ ਕੀਤਾ। ਕਰਦਾ ਵੀ ਕਿੱਦਾਂ, ਮੈਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਨਾ ਵੀ ਇਹਦਾ ਤਾਂ ਨਾਮ ਵੀ ਵਰਿੰਦਰ ਆ।
ਹੂੰ। ਅੱਛਾ ਜੀ।
ਉਹ ਜਿਹੜੀ ਕੁੜੀ ਆ, ਉਹ ਉਹਨੇ ਕੋਈ ਕੀਤਾ ਹੋਊਗਾ ਕਾਂਡ, ਕਾਂਡ ਕਰਕੇ ਉਹ ਲਾਸਟ ਵਾਰ ਮੇਰੇ ਘਰੇ ਆ ਗਈ।
ਹੂੰ ਹੂੰ।
ਆਈ ਵੀ ਰਾਤ ਨੂੰ ਸਾਢੇ ਦਸ ਵਜੇ।
ਕਾ ਕਾਂਡ ਕੀ ਕੀਤਾ ਸੀ ਉਹਨੇ?
ਉਹਨੇ ਭਾਜੀ ਪਤਾ ਨਹੀਂ ਖਾਲਿਸਤਾਨ ਦੇ ਕੋਈ ਝੰਡੇ ਝੁੰਡੇ ਲਵਾਏ ਸੀਗੇ ਕਿਤੇ।
ਅੱਛਾ ਜੀ।
ਹਾਂਜੀ। ਇਹਨਾਂ ਨੇ ਏਦਾਂ ਹੀ ਇੱਕ ਮੁੰਡਾ ਹੈਗਾ ਗੁਰਪ੍ਰੀਤ ਖਰੜ ਤੋਂ, ਉਹ ਵੀ ਸਾਡੇ ਨਾਲ ਹੀ ਹੁੰਦਾ ਸੀ ਵੀਰ।
ਹੂੰ ਹੂੰ।
ਇਹਨਾਂ ਨੇ ਉਹ ਮੁੰਡੇ ਨੂੰ ਪਤਾ ਨਹੀਂ ਭਾਜੀ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਉਹਨੂੰ ਉਹਦੇ ਤੋਂ ਰੈਕੀ ਕਰਵਾਈ ਮੁੰਡੇ ਤੋਂ ਇਹਨਾਂ ਨੇ।
ਅੱਛਾ ਜੀ। ਹੂੰ।
ਇਹਨਾਂ ਨੇ ਰੈਕੀ ਕਰਵਾਈ ਤੇ ਉਹ ਰੈਕੀ ਦੇ ਵਿੱਚ ਫਸਿਆ ਗਿਆ, ਉਹਦੇ 'ਤੇ ਯੂ ਏ ਪੀ ਏ ਲੱਗ ਗਈ।
ਹੂੰ।
ਹੁਣ ਦੋ ਸਾਲ ਹੋ ਗਏ ਉਹ ਯੂ ਏ ਪੀ ਏ, ਉਹਦਾ ਪਿਓ ਸਿਰ 'ਤੇ ਨਹੀਂ ਹੈਗਾ, ਮਾਂ ਉਹਦੀ ਵਿਚਾਰੀ, ਮਤਲਬ ਤਰਸ ਆਉਂਦਾ ਹੈ ਨਾ ਉਹਨਾਂ 'ਤੇ।
ਅੱਛਾ ਜੀ। ਹੂੰ।
ਹੈਂ, ਇਹੀ ਚੀਜ਼ ਇਹਨਾਂ ਨੇ ਮੇਰੇ ਨਾਲ ਕੀਤੀ। ਐਂਡ 'ਚ ਉਹ ਮੇਰੇ ਕੋਲ ਆਈ, ਮੈਨੂੰ ਨਹੀਂ ਸੀ ਪਤਾ ਭਾਜੀ ਵੀ ਇਹਨਾਂ ਦੇ ਇੱਦਾਂ ਵੀ ਇਹਨਾਂ ਦਾ ਹੈਗਾ ਸੰਬੰਧ ਸਮੁੰਧ ਕੋਈ।
ਹੂੰ ਹੂੰ।
ਅਤੇ ਮੇਰੇ ਕੋਲ ਆਈ ਐਂਡ ਵਿੱਚ ਅਤੇ ਠੀਕ ਆ, ਰਾਤ ਰਹੀ। ਮੈਂ ਵੀ ਇੱਕ ਹੁਣ ਇੱਕ ਕੁੜੀ ਹੋਣ ਦੇ ਨਾਤੇ ਇੱਕ ਬੰਦਾ ਹੁੰਦਾ ਨਾ ਜਾਣ ਪਛਾਣ ਦੇ ਵਿੱਚ, ਚਲੋ ਕੋਈ ਨਹੀਂ ਤੂੰ ਸੌਂ ਜਾ ਇੱਥੇ, ਕੋਈ ਚੱਕਰ ਨਹੀਂ। ਮੈਨੂੰ ਕਹਿੰਦੀ ਵੀ ਗੁਰਪ੍ਰੀਤ ਦਾ ਉਹ ਜਿੱਦਾਂ ਉਹਦੀ ਇੰਟਰੋਗੇਟ ਚੱਲਦੀ ਸੀ ਉਹਦੀ ਨਾ ਇੰਟਰੋਗੇਟ, ਉਹਦਾ ਫੋਨ ਕਰਵਾਇਆ ਸੀ ਉਹਦੀ ਭੈਣ ਨੂੰ ਅਮੈਰੀਕਾ 'ਚ, ਜਿਹੜੀ ਹੈਪੀ ਬੱਚਿਆਂ ਦੀ ਸਹੇਲੀ ਆ, ਉਹਨੂੰ ਫੋਨ ਕਰਵਾਇਆ ਸੀ।
ਹੂੰ। ਅੱਛਾ ਜੀ।
ਉਹ ਹੈਗੀ ਸਵਰਨਜੀਤ ਦੀ ਭੈਣ ਸਿਮਰਨ ਕੌਰ।
ਹੂੰ ਹੂੰ। ਅੱਛਾ ਜੀ।
ਉਹਨੂੰ ਫੋਨ ਕੀਤਾ ਅਤੇ ਉਹਨੇ ਗੁਰਪ੍ਰੀਤ ਨੇ ਕਿਹਾ ਉਹਨਾਂ ਨੂੰ ਵੀ ਤੁਸੀਂ ਮੈਨੂੰ ਫਸਾ ਤਾ ਹੈ ਨਾ। ਉਹਨੇ ਮਤਲਬ ਜੇਲ੍ਹ 'ਚੋਂ ਹੀ ਫੋਨ ਕਰਵਾਇਆ ਅਤੇ ਇਹੋ ਫਿਰ ਆ ਗਈ, ਕਹਿੰਦੀ ਮੇਰੀ ਭੈਣ ਦਾ ਮੈਨੂੰ ਫੋਨ ਆਇਆ, ਕਹਿੰਦੀ ਤੂੰ ਚੱਲ ਜਾ ਹੈ ਨਾ ਇੱਥੋਂ।
ਹੂੰ ਹੂੰ।
ਮੈਂ ਕਿਹਾ ਹੁਣ ਤੂੰ ਕਿੱਥੇ ਜਾਣਾ? ਕਹਿੰਦੀ ਮੈਂ ਤਾਂ ਪਿੰਡ ਜਾਣਾ ਆ, ਵੀ ਮੈਂ ਸੋਚਿਆ ਵੀ ਮੈਂ ਦੀਦੀ ਕੋਲ ਰਾਤ ਰਹਿ ਲੈਂਦੀ ਹਾਂ, ਉੱਥੇ ਕੋਲ ਬੱਸ ਸਟੋਪ ਆ, ਉੱਥੋਂ ਮੈਨੂੰ ਚੜ੍ਹਾ ਦੂਗੇ ਹੈ ਨਾ।
ਹੂੰ ਹੂੰ।
ਮੈਂ ਵੀ ਜ਼ਿਆਦਾ ਧਿਆਨ ਨਹੀਂ ਦਿੱਤਾ, ਮੈਂ ਕਿਹਾ ਚਲ ਕੋਈ ਗੱਲ ਨਹੀਂ। ਇਹ ਮੈਨੂੰ ਨਾ ਰਜਿੰਦਰ ਦਾ ਵਾਰ ਵਾਰ ਫੋਨ ਆਈ ਜਾਂਦਾ ਸੀ, ਫੋਨ ਤਾਂ ਮੇਰਾ ਬੰਦ ਸੀ। ਹਾਂਜੀ, ਇਹ ਮੈਨੂੰ ਵੀ ਜਦੋਂ ਮੈਨੂੰ ਮਤਲਬ ਪੁਲਿਸ ਵਾਲਿਆਂ ਨੇ ਮੈਨੂੰ ਵੀ ਚੱਕਿਆ ਨਾ, ਮੇਰੇ ਤੋਂ ਜਦੋਂ ਪੁੱਛ ਗਿੱਛ ਹੋਈ ਤਾਂ ਉਹਨਾਂ ਨੇ ਮੇਰਾ ਫੋਨ ਫੜ ਲਿਆ ਹੈ ਨਾ।
ਹੂੰ। ਹੂੰ ਹੂੰ।
ਅਤੇ ਫਿਰ ਮੈਨੂੰ ਪਤਾ ਲੱਗਿਆ ਵੀ ਵੀ ਇਹਦਾ ਨਾਮ ਵਰਿੰਦਰ ਆ। ਉਹ ਮੈਨੂੰ ਕਹਿੰਦੇ ਤੁਸੀਂ ਕਿਸੇ ਵਰਿੰਦਰ ਮੁੰਡੇ ਨੂੰ ਜਾਣਦੇ? ਮੈਂ ਕਿਹਾ ਨਹੀਂ। ਕਹਿੰਦੇ ਤੁਹਾਡੇ ਨਾਲ ਤਾਂ ਉਹਦੀਆਂ ਇੰਨੀਆਂ ਫੋਟੋਆਂ ਆ, ਵੀ ਤੁਹਾਡੇ ਨਾਲ ਹਰ ਜਗ੍ਹਾ 'ਤੇ ਜਾਂਦਾ ਰਿਹਾ।
ਹੂੰ।
ਮੈਂ ਕਿਹਾ ਨਹੀਂ ਵੀ ਸਰ, ਸਾਡੇ ਨਾਲ ਕੋਈ ਵਰਿੰਦਰ ਨਾਮ ਦਾ ਮੁੰਡਾ ਨਹੀਂ ਹੈਗਾ, ਸਾਡੇ ਨਾਲ ਰਜਿੰਦਰ ਨਾਮ ਦਾ ਮੁੰਡਾ ਜ਼ਰੂਰ ਸੀਗਾ ਸਾਡੇ ਗਰੁੱਪ ਦੇ ਵਿੱਚ, ਵੀ ਮੈਂ ਵਰਿੰਦਰ ਨਾਮ ਦੇ ਨੂੰ ਕਿਸੇ ਨੂੰ ਨਹੀਂ ਜਾਣਦੀ।
ਹੂੰ।
ਉਹਨਾਂ ਨੇ ਇੱਕ ਨੰਬਰ ਮੈਨੂੰ ਦਿੱਤਾ, ਮੈਨੂੰ ਕਹਿੰਦੇ ਆਹ ਨੰਬਰ ਤੁਹਾਡੇ ਫੋਨ ਦੇ ਵਿੱਚ ਹੈਗਾ।
ਅੱਛਾ ਜੀ।
ਮੈਂ ਕਿਹਾ ਪਤਾ ਨਹੀਂ ਜੀ। ਮੈਂ ਫੋਨ ਜਿੱਦਾਂ ਉਹਨਾਂ ਨੇ ਮੇਰੇ ਤੋਂ ਫੋਨ ਫੜ ਲਿਆ, ਉਹਨੇ ਡਾਇਲ ਕੀਤਾ ਨੰਬਰ ਦੇ ਨੰਬਰ ਵਿੱਚ ਸੇਵ ਸੀਗਾ ਉਹਦਾ।
ਹੂੰ।
ਕਹਿੰਦਾ ਵਰਿੰਦਰ ਦਾ ਨੰਬਰ ਆ। ਮੈਂ ਕਿਹਾ ਨਹੀਂ, ਇਹਦਾ ਨਾਮ ਰਜਿੰਦਰ ਆ। ਕਹਿੰਦੇ ਨਹੀਂ ਨਹੀਂ, ਇਹਦਾ ਨਾਮ ਵਰਿੰਦਰ ਆ। ਉਹਨਾਂ ਨੇ ਫਿਰ ਮੈਨੂੰ I D ਕੱਢ ਕੇ ਦਿਖਾ ਲਈ ਇਹਦੀ।
ਅੱਛਾ।
ਹਾਂ, ਕਹਿੰਦੇ ਆਹ ਦੇਖ ਲਓ।
ਹੂੰ।
ਇਹਨੇ ਆਪਣੇ ਨਾਮ ਦੀ ਸਿੰਮ ਜਿਹੜੀ ਆ ਉਹਨੂੰ ਸਵਰਨਜੀਤ ਨੂੰ ਲੈ ਕੇ ਦਿੱਤੀ ਫਿਰ ਜਦੋਂ ਉਹ ਘਰੋਂ ਭੱਜੀ ਆ, ਇਹਨੇ ਉਹਨੂੰ ਰੱਖਿਆ।
ਅੱਛਾ ਜੀ। ਹੂੰ।
ਠੀਕ ਆ, ਅਤੇ ਪੁਲਿਸ ਨੇ ਇੰਨਾ ਤੰਗ ਕੀਤਾ ਭਾਅ ਜੀ, ਮੈਨੂੰ ਇੰਨਾ ਤੰਗ ਕੀਤਾ, ਮੇਰੇ ਬੇਟੇ ਦੀ ਪੜ੍ਹਾਈ ਤੱਕ ਵੀ ਛੁਡਾਉਣੀ ਪਈ ਮੈਨੂੰ ਉਸ ਟਾਈਮ। ਜਦੋਂ ਹਟਦੀ ਨਹੀਂ ਸੀ, ਤੁਹਾਨੂੰ ਪਤਾ ਵੀ ਜਦੋਂ ਪਿੱਛੇ ਪੈਂਦੀ ਆ ਪੁਲਿਸ ਫਿਰ ਕਿੱਦਾਂ ਪੈਂਦੀ ਆ ਹੈ ਨਾ।
ਹੂੰ। ਪਰ ਰਜਿੰਦਰ ਕਹਿੰਦਾ ਪਰ ਰਜਿੰਦਰ ਕਹਿੰਦਾ ਕਹਿੰਦਾ ਕਿ ਮੈਂ ਬੱਚੇ ਦੀਆਂ ਫੀਸਾਂ ਭਰਦਾ ਰਿਹਾ, ਤੁਸੀਂ ਕਹਿੰਦੇ ਪੜ੍ਹਾਈ ਛੁਡਾ।
ਇਹਨਾਂ ਨੂੰ ਲੱਗਿਆ। ਭਾਅ ਜੀ ਮੇਰੇ ਬੱਚੇ ਦੀ ਫੀਸ ਕਿੱਥੋਂ ਜਾਂਦੀ ਸੀਗੀ? ਮੈਂ ਤਾਂ ਖੁਦ ਸਕੂਲ 'ਚ ਸਟਾਫ ਸੀ, ਮੇਰੇ ਤਾਂ ਸਟਾਫ ਮੈਂਬਰ, ਜੇ ਤੁਹਾਨੂੰ ਨਹੀਂ ਯਕੀਨ ਆਉਂਦਾ, ਸਾਚਾ ਧੰਨ ਸਕੂਲ ਆ ਉਹਦਾ ਮੋਹਾਲੀ ਦੇ ਵਿੱਚ, ਥਰੀ ਵੀ ਵਨ ਦੇ ਵਿੱਚ, ਉੱਥੇ ਜਾ ਕੇ ਪਤਾ ਕਰ ਲਿਓ ਕਿ ਹਾਂ ਅਮਨਦੀਪ ਦੇ ਬੇਟੇ ਦੀ ਕਿਸੇ ਨੇ ਫੀਸ ਭਰੀ ਕਦੇ, ਕਿਉਂਕਿ ਮੇਰੇ ਬੇਟੇ ਦੀ ਫੀਸਾਂ ਤਾਂ ਜਾਂਦੀ ਹੀ ਨਹੀਂ ਸੀ ਫੀਸ ਉਹਦੀ ਉਹਦੀ ਤਾਂ ਉਹ ਸੀਗਾ ਮੇਰਾ ਮਤਲਬ ਜਾਣੀ ਕਿ ਮੈਂ ਉੱਥੇ ਦੀ ਸਟਾਫ ਸੀ, ਸਟਾਫ ਮੈਂਬਰਾਂ ਦੇ ਕਿਸੇ ਦੇ ਬੱਚੇ ਦੀ ਫੀਸ ਨਹੀਂ ਜਾਂਦੀ।
ਹੂੰ। ਹੂੰ ਹੂੰ ਹੂੰ। ਹੂੰ ਹੂੰ।
ਹਾਂਜੀ, ਇਹਨੇ ਮੇਰੇ ਬੇਟੇ ਦੀ ਕਿਹੜੀ ਫੀਸ ਭਰ ਦਿੱਤੀ ਅਤੇ ਨਾਲੇ ਇਹਨੂੰ ਕਿਹਾ ਤੇਰੇ ਕੋਲ ਪ੍ਰੂਫ ਵੀ ਹੋਣਾ ਫਿਰ ਫੀਸ ਭਰਨ ਦਾ ਕੋਈ, ਮੈਨੂੰ ਉਹ ਵੀ ਦੇ ਦੇਣ।
ਤੇ ਇਹ
ਜੇ ਭਾਅ ਜੀ ਇੰਨੇ ਸੱਚੇ ਸੀਗੇ, ਜੇ ਇੰਨੇ ਹੀ ਸੱਚੇ ਸੀ ਰਜਿੰਦਰ ਹੋਣੀ, ਫਿਰ ਇਹਨੇ ਮੇਰੇ ਨੰਬਰ ਕਾਹਤੋਂ ਸਾਰਿਆਂ ਨੇ ਬਲੋਕ ਕੀਤੇ?
ਰਜਿੰਦਰ ਤਲਵੰ ਰਜ ਹੂੰ।
ਇਹਨੇ ਮੇਰੇ ਨੰਬਰ ਬਲੋਕ ਲਿਸਟ 'ਚ ਪਾਤੇ। ਜੇ ਇੰਨੇ ਸੱਚੇ ਸੀ ਫਿਰ ਗੱਲ ਕਰਦੇ। ਇਹ ਉਹੀ ਰਜਿੰਦਰ ਆ ਜਿਹੜਾ ਮੇਰੇ ਕੋਲ ਬੈਠ ਕੇ ਮੈਨੂੰ ਇਹ ਚੀਜ਼ਾਂ ਬੋਲਦਾ ਹੁੰਦਾ ਸੀਗਾ ਕਿ ਦੀਦੀ ਅਸੀਂ ਅੰਮ੍ਰਿਤਪਾਲ ਤੋਂ ਕੀ ਲੈਣਾ ਹੈ ਨਾ, ਵੀ ਅੰਮ੍ਰਿਤਪਾਲ ਦੇ ਜ਼ਰੀਏ ਤੇ ਕਹਿੰਦਾ ਆਪਾਂ ਮਸ਼ਹੂਰ ਹੋ ਜਾਣਾ ਮੈਂ ਤਾਂ।
ਹੂੰ।
ਠੀਕ ਆ, ਅੱਜ ਉਸੀ ਉਹਨਾਂ ਦੀ ਮੈਂਬਰ ਬਣਿਆ ਹੋਇਆ ਉਹਨਾਂ ਦੀ ਉਹਦਾ ਜਥੇਬੰਦੀ ਦਾ।
ਹੂੰ।
ਮੈਂ ਤਾਂ ਉਹਨਾਂ ਦੇ ਮਾਂ ਪਿਓ ਤੋਂ, ਅੰਮ੍ਰਿਤਪਾਲ ਦੇ ਮਾਂ ਪਿਓ ਤੋਂ ਹੈਰਾਨ ਆ ਵੀ ਉਹਦੇ ਮੰਮੀ ਡੈਡੀ ਕੁਛ ਚੈੱਕ ਹੀ ਨਹੀਂ ਕਰਦੇ ਇਹਨਾਂ ਬਾਰੇ।
ਅੱਛਾ, ਕਹਿੰਦਾ ਹੂੰ ਹੂੰ। ਹੂੰ।
ਇਹ ਉਹੀ ਵਰਿੰਦਰ।
ਅੱਛਾ, ਕਹਿੰਦਾ ਕਿ ਆਪਾਂ ਅੰਮ੍ਰਿਤਪਾਲ ਦੇ ਕੋਲੋਂ ਕੀ ਲੈਣਾ?
ਅਸੀਂ ਅੰਮ੍ਰਿਤਪਾਲ ਤੋਂ ਕਹਿੰਦਾ ਕੁਛ ਨਹੀਂ ਲੈਣਾ, ਅਸੀਂ ਤਾਂ ਸੋਸ਼ਲ ਮੀਡੀਆ 'ਤੇ ਮਸ਼ਹੂਰ ਹੋਣਾ ਅੰਮ੍ਰਿਤਪਾਲ ਦੇ ਜ਼ਰੀਏ।
ਅੱਛਾ, ਅੰਮ੍ਰਿਤਪਾਲ ਦੇ ਜ਼ਰੀਏ ਮਸ਼ਹੂਰ ਹੋਣਾ ਆ।
ਹਾਲਾਂਕਿ ਹਾਲਾਂਕਿ ਭਾਜੀ ਇਹਨਾਂ ਨੂੰ ਪੁੱਛਿਓ, ਤੁਸੀਂ ਕਿਸੇ ਅਰਦਾਸ ਸਮਾਗਮ 'ਚ ਗਏ ਆ? ਜਦ ਕਿ ਮੈਂ ਹਰ ਜਗ੍ਹਾ 'ਤੇ ਗਈ ਹਾਂ, ਬਹੀੜ ਦੇ ਵਿੱਚ ਵੀ ਮੈਂ ਅੰਮ੍ਰਿਤਪਾਲ ਦੇ ਹਰ ਮਤਲਬ ਜਾਣੀ ਕਿ ਹਰ ਜਗ੍ਹਾ ਦੇ ਉੱਤੇ ਅਸੀਂ ਪਹੁੰਚਦੀ ਹੁੰਦੀ ਸੀ ਮੈਂ ਹਰ ਹਾਲਤ ਵਿੱਚ।
ਹੂੰ
ਸਾਨੂੰ ਐਂ ਹੁੰਦਾ ਸੀ ਕਿ ਚਲੋ ਕਿਸੇ ਚੰਗੇ ਕੰਮ ਲਈ ਹੈ ਨਾ ਚੱਲਿਆ ਮੁੰਡਾ ਅਤੇ ਉਹਦਾ ਸਾਥ ਦੇਣਾ ਚਾਹੀਦਾ ਹੈ ਨਾ।
ਹੂੰ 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 ਬਿਲਕੁਲ।
ਅਤੇ ਇਹੋ ਜਿਹੇ ਅੰਮ੍ਰਿਤਪਾਲ ਨੂੰ ਬਦਨਾਮ ਕਰਦੇ ਆ।
ਹੂੰ।
ਇਹੋ ਜਿਹੇ ਹੁਣ ਮੇਰੇ ਵਰਗੀ ਨੂੰ ਵੀ ਬਦਨਾਮ ਕਰਨ ਲੱਗ ਗਏ, ਬਾਬਾ ਕੁਲਜੀਤ ਸਿੰਘ ਨੂੰ ਵੀ ਬਦਨਾਮ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ ਆ ਉਹ।
ਪਰ ਉਹ ਕਹਿੰਦੇ ਜੇ ਜੋ ਬਾਬਾ ਕੁਲਜੀਤ ਬੋਲਦਾ ਪਿਆ ਉਹ ਸਾਰੀ ਮਤਲਬ ਬਿਨਾਂ ਤੱਥਾਂ ਤੋਂ, ਬਿਨਾਂ ਮਤਲਬ ਤੋਂ ਕਿਸੇ ਨੂੰ ਬਦਨਾਮ ਕਰਦਾ ਪਿਆ।
ਬਿਨਾਂ ਤੱਥਾਂ ਤੋਂ ਕਿੱਦਾਂ ਬੋਲਦੇ ਆ? ਮੇਰੇ ਕੋਲ ਤਾਂ ਸਾਰਾ ਕੁਛ ਹੈਗਾ ਨਾ, ਬਿਨਾਂ ਤੱਥਾਂ ਤੋਂ ਮੇਰੇ ਕੋਲ ਕੱਲੀਆਂ ਕੱਲੀਆਂ ਫੋਟੋਆਂ ਪਈਆਂ ਇਹਨਾਂ ਦੀਆਂ, ਇਹਨੇ ਕਿੱਥੇ ਕਿੱਥੇ ਕੀ ਕੀ ਕੀਤਾ ਮੈਨੂੰ ਸਾਰਾ ਕੁਛ ਪਤਾ। ਇਹਨੂੰ ਇਹ ਪੁੱਛੋ ਤੂੰ ਕਿ ਜਿਸ ਦਿਨ ਤੂੰ ਹੇਮਕੁੰਟ ਸਾਹਿਬ ਗਿਆ ਸੀਗਾ, ਉੱਦਣ ਜਲੰਧਰ ਜਿਹੜਾ ਤੁਹਾਡਾ ਕਾਂਡ ਹੋਇਆ ਸੀ ਉਹ ਕੀ ਕਾਂਡ ਸੀ, ਇਹ ਪੁੱਛੋ।
ਉਹ ਰਜਿੰਦਰ ਤਲਵੰਡੀ ਆਖਦਾ ਹੈ ਕਿ ਫੋਟੋ ਦੀ ਕਿਹੜੀ ਗੱਲ, ਕਹਿੰਦੇ ਅਸੀਂ ਕਥਾ ਵਿਚਾਰ ਕਰਦੇ ਹਾਂ, ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਹਾਂ ਤੇ ਲੋਕ ਸਾਡੇ ਨਾਲ ਫੋਟੋਆਂ ਖਿਚਾ ਲੈਂਦੇ ਨੇ।
ਹਾਂ,
ਅਕਸਰ ਹੀ ਜਿਹੜੀਆਂ ਲੜਕੀਆਂ ਉਹ ਸਾਡੇ ਨਾਲ ਫੋਟੋਆਂ ਖਿਚਾ ਲੈਂਦੀਆਂ।
ਤੇ ਫੋ ਵੀਰ ਜੀ ਫੋਟੋ ਫੋਟੋ ਖਿਚਾਉਣ 'ਚ ਵੀ ਅੰਤਰ ਹੁੰਦਾ ਨਾ।
ਹੂੰ ਹੂੰ
ਫਿਰ ਇਹਨੂੰ ਇਹ ਪੁੱਛੋ ਤੂੰ ਕਿ ਤੇਰੀ ਥ੍ਰੀ ਵੀ ਟੂ 'ਚ ਪੱਗ ਕਾਹਤੋਂ ਲੱਥੀ ਉਸ ਕੁੜੀ ਪਿੱਛੇ?
ਹੂੰ
ਠੀਕ ਆ। ਇਹਨਾਂ ਦੀ ਦੋ ਮੁੰਡਿਆਂ ਦੀ ਆਪਸ 'ਚ ਲੜਾਈ ਹੋਈ। ਇਹ ਇੱਕ ਨਿਰਮਲ ਨਾਮ ਦਾ ਮੁੰਡਾ ਆ, ਉਹ ਵੀ ਮੋਰਚੇ 'ਤੇ ਹੁੰਦਾ ਸੀ, ਠੀਕ ਆ।
ਹੂੰ
ਇਹ ਜਿਹੜੀ ਕੁੜੀ ਸਵਰਨਜੀਤ ਆ ਨਾ, ਇਹ ਪਹਿਲਾਂ ਚਾਹੁੰਦੀ ਸੀ ਅੰਮ੍ਰਿਤਪਾਲ ਨਾਲ ਵਿਆਹ ਕਰਾਉਣਾ।
ਹੂੰ। ਅੱਛਾ ਜੀ।
ਜਿੱਦਣ ਅੰਮ੍ਰਿਤਪਾਲ ਦਾ ਵਿਆਹ ਹੋਇਆ ਉੱਦਣ ਉਹ ਉੱਥੇ ਮੋਹਾਲੀ ਮੋਰਚੇ 'ਚ ਤੰਬੂ 'ਚ ਬੈਠ ਕੇ ਰੋਈ ਹੈ ਨਾ। ਫਿਰ ਉਹਦੀ ਗੱਲਬਾਤ ਇੱਕ ਪਾਸੇ ਰਜਿੰਦਰ ਨਾਲ ਸੀਗੀ ਅਤੇ ਦੂਜੇ ਪਾਸੇ ਸੀਗੀ ਨਿਰਮਲ ਦੇ।
ਅੱਛਾ ਜੀ। ਅੱਛਾ ਜੀ।
ਠੀਕ ਆ। ਨਿਰਮਲ ਦੇ ਨਾਲ ਉਹਦਾ ਰਿਲੇਸ਼ਨਸ਼ਿਪ ਪੂਰਾ ਰਿਹਾ, ਉਹਦੀਆਂ ਹਰ ਚੀਜ਼ ਫੋਟੋਆਂ ਫੋਟੋਆਂ ਸਾਰਾ ਕੁਛ ਹੈਗਾ ਇਹਦਾ, ਠੀਕ ਆ। ਵੀਡੀਓ ਤੱਕ ਵੀ ਹੈਗੀਆਂ ਮੇਰੇ ਕੋਲ, ਚੈਟ ਤੱਕ ਵੀ ਪਈ ਆ, ਨਿਰਮਲ ਨੇ ਮੈਨੂੰ ਚੈਟ ਵੀ ਸੈਂਡ ਕੀਤੀ ਹੋਈ ਆ, ਜਿਹੜੀ ਨਿਰਮਲ ਦੀ ਅਤੇ ਵਰਿੰਦਰ ਦੀ, ਇਹ ਮਤਲਬ ਇਸ ਵਰਿੰਦਰ ਦੀ, ਉਹ ਰਜਿੰਦਰ ਦੀ, ਇਹਦੀ ਗੱਲ ਹੋਈ ਆ, ਉਹਨਾਂ ਦੀ ਚੈਟ ਵੀ ਪਈ ਆ ਮੇਰੇ ਕੋਲ,
ਹੂੰ ਹੂੰ ਹੂੰ।
ਠੀਕ ਆ। ਇਹੋ ਜਿਹੜਾ ਇਹਨੇ ਫਿਰ ਇਹਨਾਂ ਦੀ ਦੋਨਾਂ ਦੀ ਉਸ ਕੁੜੀ ਪਿੱਛੇ ਲੜਾਈ ਹੋਈ ਅਤੇ ਦੋਨਾਂ ਨੇ ਇੱਕ ਦੂਜੇ ਦੀ ਪੱਗ ਲਾਹੀ,
ਅੱਛਾ ਜੀ।
ਠੀਕ ਆ। ਉਸ ਚੀਜ਼ ਦੀ ਉੱਥੇ ਵੀਡੀਓ ਬਣੀ ਪਈ ਆ।
ਪਰ ਭੈਣ ਜੀ, ਜਿਹੜੀ ਤੁਸੀਂ ਗੱਲ ਕਰਦੇ ਪਏ ਜੋ ਕਿ ਉਹ ਕੁੜੀ ਦੀ, ਸਵਰਨ ਕੌਰ ਕੁੜੀ ਦੀ, ਹਨਾ, ਕਿ ਤੁਸੀਂ ਕਹਿੰਦੇ ਪਏ ਜੋ ਕਿ ਇਹਦੇ ਇਹਦੇ ਨਾਲ ਰਿਲੇਸ਼ਨ ਸੀ ਰਜਿੰਦਰ ਦੇ,
ਹਾਂਜੀ ਹਾਂਜੀ ਬਿਲਕੁਲ।
ਪਰ ਉਹ ਉਹ ਇਸ ਗੱਲ ਤੋਂ ਇਨਕਾਰ ਕਰਦਾ ਕਿ ਮੇਰੇ ਕੋਈ ਰਿਲੇਸ਼ਨ ਨਹੀਂ ਹੈਗੇ, ਸਿਰਫ ਫੋਟੋਆਂ ਜ਼ਰੂਰ ਲੱਥੀਆਂ ਨੇ।
ਹਾਂ, ਤੂੰ ਕਿ ਜੇ ਰਿਲੇਸ਼ਨ ਨਹੀਂ ਸੀਗੇ ਫਿਰ ਤੂੰ ਉਹਦੇ ਨਾਲ ਵਿਆਹ ਕਰਾਉਣ ਨੂੰ ਕਾਹਤੋਂ ਕਹਿੰਦਾ ਸੀਗਾ? ਫਿਰ ਤੁਸੀਂ ਇਸੇ ਅਮਨਦੀਪ ਨੂੰ ਵਿਚੋਲਣ ਬਣਾਉਣ ਨੂੰ ਕਹਿੰਦੇ ਸੀਗੇ ਵੀ ਦੀਦੀ ਤੂੰ ਸਾਡੀ ਵਿਚੋਲਣ ਬਣ ਗਈ, ਤੂੰ ਇੱਧਰ ਵੀ ਜਾਣ ਜਾਣਦੀ ਆ, ਉੱਧਰ ਵੀ ਜਾਣਦੀ ਆ ਅਤੇ ਤੂੰ ਵਿਚੋਲਣ ਬਣ ਗਈ।
ਹੂੰ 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 ਇਹਦਾ ਕੋਈ ਸਬੂਤ ਹੈਗਾ, ਕੋਈ ਇਹਦਾ ਰਿਕਾਰਡ ਹੈਗਾ ਤੁਹਾਡੇ ਕੋਲ?
ਠੀਕ ਆ। ਭਾਜੀ ਰਿਕਾਰਡ ਨਹੀਂ ਹੈਗਾ ਇਹ, ਜਿੱਦਾਂ ਆਪਾਂ ਬੈਠ ਕੇ ਆਪਸ ਦੇ ਵਿੱਚ ਘਰ, ਮੇਰੇ ਘਰ ਦੇ ਵਿੱਚ ਹੀ ਬੈਠ ਕੇ ਆਪਾਂ ਗੱਲਾਂ ਕਰਦੇ ਹੁੰਦੇ ਸੀ ਨਾ ਇਕੱਠੇ ਹੋ ਕੇ, ਠੀਕ ਆ, ਇਹ ਉਹ ਚੀਜ਼ ਆ।
ਹੂੰ ਹੂੰ
ਹੁਣ ਜਿਹੜੇ ਗਰੁੱਪ 'ਚ ਗੱਲਾਂ ਹੁੰਦੀਆਂ ਸੀ, ਉਹ ਗਰੁੱਪ ਇਹਨਾਂ ਨੇ ਸਾਰੇ ਉਹਦੇ ਵਿੱਚੋਂ ਚੈਟ ਕਲੀਅਰ ਕਰ ਦਿੱਤੀ ਉਹ ਆ।
ਹੂੰ।
ਠੀਕ ਆ, ਨਹੀਂ ਤਾਂ ਉਹ ਗਰੁੱਪ ਚੈਟ ਸੀਗੀ। ਹੁਣ ਇਹ ਗੱਲ ਨੂੰ ਵੀ ਕਿਉਂਕਿ ਮੇਰਾ ਫੋਨ ਉਹਨਾਂ ਨੇ ਰੱਖ ਲਿਆ ਹੋਇਆ ਉਹ ਵਾਲਾ,
ਅੱਛਾ ਜੀ।
ਜਿਹੜਾ ਮੇਰੇ ਕੋਲ ਫੋਨ ਸੀ ਉਹ ਫੋਨ ਮੇਰਾ ਉਹਨਾਂ ਨੇ ਰੱਖ ਲਿਆ ਹੋਇਆ। ਇਹ ਤਾਂ ਕੁਛ ਫੋਟੋਆਂ ਜਿਹੜੀਆਂ ਮੇਰੇ ਕੋਲ ਮੇਰੀ I D 'ਚ ਪਈਆਂ ਸੀਗੀਆਂ ਨਾ, ਈਮੇਲ I D ਵਿੱਚ, ਉਹ ਫੋਟੋਆਂ ਮੇਰੇ ਕੋਲ ਰਹਿ ਗਈਆਂ।
ਹੂੰ।
ਹਾਂਜੀ, ਕੁਛ ਫੋਟੋਆਂ ਜਿੱਦਾਂ ਮੈਨੂੰ ਨਿਰਮਲ ਨੇ ਸੈਂਡ ਕੀਤੀਆਂ, ਮੈਂ ਉਹ ਤੋਂ ਲਈਆਂ। ਫਿਰ ਇੱਕ ਕੁੜੀ ਹੋਰ ਸੀ ਬਰਿੰਦਰ ਬਰਿੰਦਰ, ਇਹਦੇ ਚੱਕਰ ਦੇ ਵਿੱਚ, ਇਸ ਬਰਿੰਦਰ ਦੇ ਨਾਮ ਦੇ ਚੱਕਰ ਦੇ ਵਿੱਚ ਉਹ ਕੁੜੀ ਦਾ ਘਰ ਵੀ ਬਰਬਾਦ ਹੋ ਗਿਆ।
ਹੂੰ ਹੂੰ। ਅੱਛਾ ਜੀ।
ਹਾਂਜੀ।
ਉਹ ਕੁੜੀ ਕਿੱਥੋਂ ਦੀ ਰਹਿਣ ਵਾਲੀ ਸੀ?
ਉਹ ਵੀ ਭਾਜੀ ਉੱਥੋਂ ਮੋਹਾਲੀ ਦੀ ਰਹਿਣ ਵਾਲੀ ਆ ਉਹ ਵੀ ਕੁੜੀ।
ਅੱਛਾ।
ਹਾਂਜੀ, ਉਹਦੀ ਜਿੱਦਾਂ ਅੰਗੇਜਮੈਂਟ ਹੋਈ ਹੋਈ ਸੀ, ਉਹਨੇ ਕੁੜੀ ਨੇ ਆਊਟ ਆਫ ਇੰਡੀਆ ਜਾਣਾ ਸੀਗਾ, ਠੀਕ ਆ, ਅਤੇ ਹੁਣ ਇਹ ਇਹ ਤਾਂ ਪਤਾ ਨਹੀਂ ਇਹਨਾਂ ਦਾ ਹੁਣ ਕਾਂਡ ਕਰਕੇ ਇਹ ਭੱਜੇ ਲਏ।
ਹੂੰ ਹੂੰ।
ਜਦੋਂ ਇਹਨਾਂ ਨੂੰ ਲੱਭਣ ਲੱਗੀ ਪੁਲਿਸ, ਓਬਵੀਅਸਲੀ ਹੁਣ ਬੰਦਾ ਪੁਲਿਸ ਨੇ ਤਾਂ ਆਉਣਾ ਹੀ ਸੀ ਸਾਡੇ ਕੋਲ, ਕਿਉਂਕਿ ਜਦੋਂ ਇਹ ਸਾਡੇ ਨਾਲ ਰਹਿਣਾ, ਖਾਣਾ, ਬਹਿਣਾ ਸਾਰਾ ਕੁਛ,
ਹੂੰ ਹੂੰ।
ਠੀਕ ਆ। ਫਿਰ ਹੋਰ ਸੁਣੋ ਤੁਸੀਂ, ਇਹ ਜਿਹੜੀ ਕੁੜੀ ਆ ਸਵਰਨਜੀਤ ਕੌਰ, ਇਹਨੇ ਮੇਰੇ ਬੇਟੇ ਦੇ ਨਾਲ ਰਿਲੇਸ਼ਨ ਬਣਾਇਆ।
ਅੱਛਾ ਜੀ।
ਹਾਂਜੀ, ਇਹ ਚੀਜ਼ਾਂ ਵੀ ਮੈਨੂੰ, ਬੇਟਾ ਮੇਰਾ ਸਾਰਾ ਦਸ ਸਾਲ ਦਾ ਆ ਬੇਟਾ ਮੇਰਾ, ਜਿਹਦੇ ਨਾਲ ਇਹਨਾਂ ਰਿਲੇਸ਼ਨ ਬਣਾਇਆ।
ਤੁਹਾਡਾ ਬੇਟਾ ਕਿ ਤੁਹਾਡਾ ਬੇਟਾ ਕਿ ਤੇ ਦਸ ਸਾਲ ਦਸ ਸਾਲ ਦੇ ਬੱਚੇ ਦੇ ਨਾਲ ਉਹ ਕੁੜੀ ਨੇ ਰਿਲੇਸ਼ਨ ਬਣਾ ਲਏ?
ਜੀ, ਮੁੜ ਕੇ ਇਹਦਾ ਪਿਓ ਲੱਗ ਪਿਆ ਧਮਕੀਆਂ ਦੇਣ, ਜਦੋਂ ਮੈਂ ਇਹਨਾਂ ਨੂੰ ਫੋਨ ਫੋਨ ਲੱਗ ਪਈ ਕਰਨ ਨਾ।
ਨਹੀਂ, ਉਹ ਉਹ ਇਹ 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 ਗੱਲ ਕਲੀਅਰ ਕਰੋ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੇ ਬੇਟੇ ਦੇ ਨਾਲ ਉਹ ਜਿਹੜੀ ਕੁੜੀ ਆ ਉਹਨੇ ਰਿਲੇਸ਼ਨ ਬਣਾਏ?
ਕਿਉਂਕਿ ਸਰ ਜਦੋਂ ਨਾ ਮੇਰੇ ਬੇ ਜਦੋਂ ਮੈਨੂੰ ਪੁਲਿਸ ਨੇ ਲੈ ਕੇ ਗਈ ਆ ਨਾ, ਤਾਂ ਮੇਰਾ ਬੇਟੇ ਨੂੰ ਵੀ ਪੁਲਿਸ ਨੇ ਚੱਕਿਆ ਨਾਲ, ਠੀਕ ਆ।
ਹੂੰ।
ਅਤੇ ਉੱਥੇ ਉਹਨਾਂ ਨੇ ਉਹਦੇ ਤੋਂ ਮਤਲਬ ਮੇਰਾ ਬੇਟਾ ਇਹਦੇ ਜਿਹੜੀ ਸਵਰਨਜੀਤ ਆ ਇਹਦੇ ਘਰੇ ਦਸ ਦਿਨ ਰਿਹਾ।
ਅੱਛਾ ਜੀ।
ਠੀਕ, ਦਸ ਦਿਨ ਰਿਹਾ ਸੀਗਾ ਅਤੇ ਮੈਨੂੰ ਨਹੀਂ ਸੀ ਪਤਾ ਇਸ ਗੱਲ ਦਾ, ਹੈ ਨਾ। ਅਤੇ ਜਦੋਂ ਉਹਨਾਂ ਨੇ ਮਤਲਬ ਹੁਣ ਤੁਹਾਨੂੰ ਪਤਾ ਹੀ ਆ ਪੁਲਿਸ ਜਦੋਂ ਪੁੱਛਦੀ ਆ ਫਿਰ ਉਹ ਸਾਰਾ ਕੁਛ ਪੁੱਛਦੀ ਆ ਪਤਿਆ ਪਤਿਆ ਕੇ ਬੱਚੇ ਨੂੰ, ਹੈ ਨਾ। ਮੈਂ ਤਾਂ ਕਦੀ ਪੁੱਛਿਆ ਹੀ ਨਹੀਂ। ਇਹਨੇ ਕਿਹਾ ਇਹਨੇ ਕਿਹਾ ਵੀ ਮੰਮੀ ਨੂੰ ਸੀਕਰੇਟ ਆ। ਮੈਂ ਇਹਨੂੰ ਕਿਹਾ, ਕਹਿੰਦਾ ਦੀਦੀ ਦਾ ਮੇਰਾ ਕੋਈ ਸੀਕਰੇਟ ਆ। ਮੈਂ ਕਿਹਾ ਕੀ ਸੀਕਰੇਟ ਆ? ਇਹਨੇ ਮੈਨੂੰ ਮਤਲਬ ਮੇਰੇ ਬੇਟੇ ਨੇ ਦੱਸਿਆ ਨਹੀਂ। ਮੈਂ ਸੋਚਿਆ ਕਿ ਉੱਦਾਂ ਹੀ ਕੋਈ ਗੱਲ ਹੋਣੀ ਆ, ਚੱਲ ਸਮਝਾਇਆ ਹੀ ਹੋਣਾ, ਇੱਕ ਗੁਰਸਿੱਖ ਆ ਤਾਂ ਕਰਕੇ, ਹੈ ਨਾ।
ਇਹਦੀ ਕੁੜੀ ਦੀ ਕਿੰਨੀ ਉਮਰ ਸੀ?
ਇਹਦੀ ਸਰ ਹੈਗੀ ਆ ਉਨੱਤੀ ਕੁ ਸਾਲ, ਇਸ ਟਾਈਮ ਤੀਹ ਇਕੱਤੀ ਸਾਲ ਦੀ ਆ।
ਤੀਹ ਇਕੱਤੀ। ਇਸ ਟਾਈਮ ਤੇ ਕਿੱਥੇ ਰਹਿ ਰਹੀ ਹੈ?
ਇਸ ਟਾਈਮ ਤਾਂ ਸਿਮਰਨਜੀਤ ਸਿੰਘ ਮਾਨ ਦੀ ਸ਼ਰਨ 'ਚ ਰਹਿ ਰਹੀ ਆ।
ਅੱਛਾ ਜੀ।
ਹਾਂਜੀ, ਸਿਮਰਨਜੀਤ ਸਿੰਘ ਮਾਨ ਆ ਅਤੇ ਉਹਨਾਂ ਦੇ ਨਾਲ ਇੱਕ ਲਖਵੀਰ ਸਿੰਘ ਆ, ਉਹਨਾਂ ਦੇ ਕੋਲ ਰਹਿ ਰਹੀ ਆ।
ਠੀਕ ਹੈ। ਅੱਛਾ ਜੀ।
ਮੈਂ ਉਹਨੂੰ ਲਖਵੀਰ ਸਿੰਘ ਨੂੰ ਵੀ ਫੋਨ ਕੀਤਾ ਸੀ ਕਾਫੀ ਵਾਰ, ਉਹਨਾਂ ਨੇ ਵੀ ਕੋਈ ਜਵਾਬ ਨਹੀਂ ਦਿੱਤਾ।
ਹੂੰ ਹੂੰ।
ਉਹਨਾਂ ਨੇ ਵੀ ਮੈਨੂੰ ਬਲੋਕ ਕਰ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਹੁਣ ਇਹਨੇ ਸਵਾਲ ਜਵਾਬ ਕਰਨੇ ਆ।
ਹੂੰ।
ਠੀਕ ਆ।
ਅੱਛਾ, ਜਦੋਂ ਅ, ਤੁਹਾਡੇ ਬੇਟੇ ਨੇ ਪੁ- ਪੁਲਿਸ ਨੂੰ ਫਿਰ ਸਾਰਾ ਕੁਝ ਦੱਸ ਦਿੱਤਾ?
ਉਹਨੇ ਦੱਸਿਆ ਸਾਰਾ ਕੁਛ, ਕਿਹੜਾ ਕਿਹੜਾ ਉਹਦੇ ਘਰ ਆਉਂਦਾ ਸੀ, ਕਿਹੜਾ ਜਾਂਦਾ ਸੀ, ਕਿਹੜਾ ਕਿਹੜਾ ਕੀ ਕੀ ਲੈ ਕੇ ਆਉਂਦਾ ਸੀ, ਉਹਨੇ ਸਾਰਾ ਕੁਛ ਦੱਸਿਆ ਇਹਨਾਂ ਨੂੰ। ਇਹਨਾਂ ਦੀ ਪਹਿਲੀ ਪਲੈਨਿੰਗ ਬਣੀ ਹੋਈ ਸੀਗੀ ਬਈ ਮੈਂ ਇੱਥੋਂ ਭੱਜਣਾ, ਮੈਂ ਭੱਜ ਕੇ ਵੀ ਤੇਰੇ ਕੋਲ ਆ ਜਾਣਾ, ਬਰਿੰਦਰ ਦੀ ਮਤਲਬ ਹਰਜਿੰਦਰ ਦੀ ਔਰ ਸਵਰਨਜੀਤ ਦੀ ਇਹ ਚੀਜ਼ ਹੋਈ ਹੋਈ ਸੀਗੀ ਵੀ ਮੈਂ ਇੱਥੋਂ ਭੱਜ ਕੇ ਮੈਂ ਤੇਰੇ ਕੋਲ ਆ ਜਾਣਾ ਅਤੇ ਤੂੰ ਮੈਨੂੰ ਅੱਗੋਂ ਸਾਂਭ ਲਈ।
ਹੂੰ ਹੂੰ। ਹੂੰ ਹੂੰ।
ਉਹ ਕਹਿੰਦਾ ਠੀਕ ਆ, ਤੂੰ ਇੱਥੋਂ ਨਿਕਲਦੀ, ਇੱਥੋਂ ਤੈਨੂੰ ਮੈਂ ਆਪੇ ਸਾਂਭ ਲੂੰ।
ਹੂੰ।
ਫਿਰ ਸਰ ਛੇ ਮਹੀਨੇ ਘੱਟੋ ਘੱਟ ਉਸ ਕੁੜੀ ਦਾ ਕੁਛ ਪਤਾ ਨਹੀਂ ਲੱਗਿਆ।
ਅੱਛਾ ਜੀ।
ਇਹ ਮੈਨੂੰ ਫੋਨ, ਮੈਂ ਇਹਨੂੰ ਬਹੁਤ ਫੋਨ ਕੀਤਾ, ਮੈਂ ਇਹਨਾਂ ਨੂੰ ਪੁੱਛਿਆ ਵੀ ਉਹ ਕਿੱਥੇ ਆ, ਕੀ ਉਹਦਾ ਕੁਛ ਪਤਾ ਲੱਗਿਆ?
ਅੱਛਾ ਜੀ।
ਇਹ ਮੈਨੂੰ ਕਹੀ ਜਾਣ ਨਹੀਂ ਕੁਛ ਨਹੀਂ ਪਤਾ ਲੱਗਿਆ। ਮੈਂ ਇਹਨਾਂ ਨੂੰ ਕਿਹਾ ਮੈਨੂੰ ਤੰਗ ਕਰਦੇ ਆ ਪੁਲਿਸ, ਵੀ ਮੈਨੂੰ ਮਾੜਾ ਮੋਟਾ ਤਾਂ ਦੱਸ ਦਿਓ, ਹੈ ਨਾ।
ਹੂੰ।
ਇਹਨਾਂ ਨੇ ਸਰ ਜੇ ਤੁਸੀਂ ਕੋਈ ਕਾਂਡ ਕਰਨਾ ਕਮ ਸੇ ਕਮ ਆਪਣੇ ਨਾਲ ਦਿਆਂ ਨੂੰ ਤਾਂ ਦੱਸ ਦਿਓ।
ਹੂੰ।
ਇਹਨੇ ਕਾਂਡ ਕੀਤਾ, ਮੈਨੂੰ ਤਾਂ ਕੁਛ ਨਹੀਂ ਦੱਸਿਆ। ਮੈਂ ਤਾਂ ਉਸੇ ਝਾਂਸੇ 'ਚ ਰਹਿ ਗਈ ਕਿ ਹਾਂ ਚੱਲ ਕੋਈ ਨਹੀਂ, ਫਰੈਂਡ ਲਿਸਟ ਆ, ਫਰੈਂਡ ਇਕੱਠੇ ਰਹਿੰਦੇ ਹਾਂ ਆਪਾਂ ਸਾਰੇ ਜਾਣੇ, ਵੀ ਕੋਈ ਗੱਲ ਨਹੀਂ, ਹੈ ਨਾ। ਮੇਰੇ ਘਰੇ ਇਹਨਾਂ ਦਾ ਖਾਣਾ, ਇਹਨਾਂ ਨੇ ਮੇਰੇ ਘਰ ਦਾ ਹੀ ਖਾ ਕੇ ਨਮਕ ਹਰਾਮ ਕੀਤਾ।
ਹੂੰ।
ਇਹ ਇੱਦਾਂ ਦੇ
ਅੱਛਾ ਜੀ। ਹੂੰ। ਪਰ ਅੱਜ ਤੇ ਅੱਜ ਤੇ ਉਹ ਕਹਿੰਦੇ ਕਿ ਅਸੀਂ ਤੇ ਸਿੱਖੀ ਦਾ ਪ੍ਰਚਾਰ ਕਰਦੇ ਪਏ, ਅਸੀਂ ਅਕਾਲੀ ਦਲ ਵਾਰਸ ਜਿਹੜੀ ਆ ਪਾ- ਪਾਰਟੀ ਬਣਾਈ ਆ, ਅਸੀਂ ਤਾਂ ਉਹਦਾ ਪ੍ਰਚਾਰ।
ਠੀਕ ਆ। ਕਿਉਂਕਿ ਕਿਹੜੀ ਸਿੱਖੀ ਦਾ ਪ੍ਰਚਾਰ ਕਰਦੇ ਆ? ਪਾਣੀ ਨੂੰ ਜਲ ਕਹਿੰਦੇ ਕਿ ਜਲ ਨੂੰ ਪਾਣੀ ਕਹਿੰਦੇ ਆ? ਇਹਨਾਂ ਨੂੰ ਇਹ ਪੁੱਛ ਲਿਓ ਪਹਿਲਾਂ।
ਹੂੰ ਹੂੰ। ਹੂੰ।
ਇਹ ਸਿੱਖੀ ਆ ਤੁਹਾਡੀ? ਇਹ ਸਿੱਖੀ ਆ ਵੀ ਕੁੜੀਆਂ ਪਿੱਛੇ ਪੱਗਾਂ ਲਹਾਣੀਆਂ?
ਹੂੰ। ਹੂੰ।
ਇਹ ਸਿੱਖੀ ਆ ਕਿ ਕਿਸੇ ਨੂੰ ਭੈਣ ਬਣਾ ਕੇ ਉਹਨੂੰ ਧੋਖਾ ਦੇਣਾ? ਇਹ ਸਿੱਖੀ ਆ ਕਿ ਉਹਦੇ ਬੱਚੇ ਦੇ ਨਾਲ ਗਲਤ ਕੰਮ ਕਰਨਾ?
ਹੂੰ।
ਇਹ ਤੁਹਾਡੀ ਸਿੱਖੀ ਆ?
ਹੂੰ।
ਜੇ ਕੋਈ ਇਨਸਾਨ ਤੁਹਾਨੂੰ ਸ਼ਰੀਫੀ ਕਰਕੇ ਆਪਣੇ ਘਰੇ ਵਾੜ ਹੀ ਲੈਂਦਾ, ਕੋਈ ਤੁਹਾਨੂੰ ਤੁਹਾਡੇ ਨਾਲ ਉਹ ਕਰ ਹੀ ਲੈਂਦਾ ਹੈ ਨਾ, ਅਤੇ ਉਹਦਾ ਮਤਲਬ ਇਹ ਹੈ ਕਿ ਤੁਸੀਂ ਉਦੋਂ ਉਹਦੇ ਘਰ 'ਚ ਵੜ ਕੇ ਉਹਦੇ ਨਾਲ ਨਮਕ ਨਮਕ ਹਰਾਮੀ ਕਰੋ।
ਨਹੀਂ ਇਹਦੇ ਨਹੀਂ ਇਹਦੇ ਵਿੱਚ ਹੁਣ ਉਹ ਕੁੜੀ ਗਲਤ ਸੀ ਕਿ ਜਾਂ ਰਜਿੰਦਰ ਤਲਵੰਡੀ ਗਲਤ ਸੀ?
ਸਾਰੇ ਸਾਰੇ ਹੀ ਗਲਤ ਸੀ ਵਿੱਚ ਰਜਿੰਦਰ ਤਲਵੰਡੀ, ਕਿਉਂਕਿ ਇਹਨੇ ਸਾਰੀਆਂ ਗੱਲਾਂ ਛੁਪਾਈਆਂ।
ਹੂੰ।
ਜੇ ਇਹਨੂੰ ਪਤਾ ਸੀਗਾ, ਇਹਨੇ ਮੈਨੂੰ ਭੈਣ ਬਣਾਇਆ ਸੀ, ਮੈਨੂੰ ਤਾਂ ਸੱਚ ਦੱਸ ਦਿੰਦਾ।
ਪਰ ਮੇ- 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 ਮੇਰੀ ਮੇਰੀ ਇੱਕ ਗੱਲ ਸੁਣੋ, ਅੱਜ ਤੁਸੀਂ ਇਹ ਗੱਲਾਂ ਬੋਲਦੇ ਪਏ, ਜਿੱਦਣ ਇਹਨੇ ਰਜਿੰਦਰ ਤਲਵੰਡੀ ਨੇ ਤੁਹਾਨੂੰ ਕਿਹਾ ਕਿ ਤੁਸੀਂ ਅ, ਉਹਨਾਂ ਗੱਲ ਕਰਕੇ ਤੇ ਵਿਚ- ਵਿਚੋਲ ਵਿਚੋਲਗਿਰੀ ਵਾਲਾ ਜਿਹੜਾ ਰੋਲ ਅਦਾ ਕਰੋ, ਸਾਡਾ ਵਿਆਹ ਕਰ ਕਰ ਦਿਓ, ਉਦਣ ਕਿਉਂ ਦੀ ਕਿਉਂ ਨਹੀਂ ਤੁਸੀਂ ਬੋਲੇ?
ਸਰ ਮੈਨੂੰ ਉਸ ਦਿਨ ਇੱਦਾਂ ਸੀਗਾ ਨਾ, ਮੈਨੂੰ ਇਹ ਥੋੜ੍ਹਾ ਪਤਾ ਸੀ ਵੀ ਇਹ ਗਲਤ ਕੰਮ ਵੀ ਕਰਦੇ ਆ। ਮੈਨੂੰ ਤਾਂ ਉਦੋਂ ਪਤਾ ਲੱਗਿਆ ਨਾ ਜਦੋਂ ਇਹ ਭੱਜੇ ਆ ਪੁਲਿਸ ਤੋਂ। ਜਾਂ ਤਾਂ ਇਹ ਮੈਨੂੰ ਵੀ ਸਾਰਾ ਕੁਛ ਸੱਚ ਦੱਸ ਦਿੰਦੇ ਵੀ ਅਸੀਂ ਆਹ ਕਾਂਡ ਲੱਗੇ ਹਾਂ ਭਾਈ ਕਰਨ, ਠੀਕ ਆ, ਵੀ ਤੂੰ ਆਪਣਾ ਬਚਾਅ ਰੱਖੀ, ਠੀਕ ਆ।
ਹੂੰ। ਹੂੰ। ਕਿ ਇਹ ਇਹ ਖਾਲ ਇਹ ਖਾਲ
ਫਿਰ ਇਹਨਾਂ ਨੇ ਸਰ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਪੁਲਿਸ ਲੱਗ ਪਈ ਤੰਗ ਕਰਨ, ਪੁਲਿਸ ਨੇ ਮੇਰਾ ਸਾਰਾ ਚੱਪਾ ਚੱਪਾ ਘਰ ਫਰੋਲ ਸੁੱਟਿਆ, ਇਕੱਲੇ ਇਕੱਲੇ ਕਾਗਜ਼ ਪੱਤਰ ਕੱਢ ਸੁੱਟੇ, ਹੈਂ, ਸਾਰਾ ਕੁਛ ਮੇਰਾ ਚੱਕਿਆ।
ਹੂੰ।
ਉਦੋਂ ਇਹਨਾਂ ਨੂੰ ਫਿਰ ਕਿੱਥੇ ਗਏ ਉਹ? ਉਦੋਂ ਇਹਨੀ ਫੋਨ ਆਪਣੇ ਕਾਹਤੋਂ ਮੈਨੂੰ ਬਲੋਕ ਕਾਹਤੋਂ ਕੀਤਾ ਇਕੱਲੇ ਇਕੱਲੇ ਨੇ?
ਹੂੰ। ਹੂੰ।
ਠੀਕ ਆ। ਜੇ ਸੱਚੇ ਸੀਗੇ, ਜੇ ਮ ਮੰਨਦੀ ਹਾਂ ਵੀ ਜੇ ਸੱਚੇ ਸੀਗੇ, ਫਿਰ ਇਹ ਨਾ ਬਲੋਕ ਕਰਦੇ। ਸਰ ਮੈਨੂੰ ਪਤਾ ਵੀ ਮੇਰਾ ਕਿੰਨਾ ਕੁਛ ਗਵਾਹ ਹੋਇਆ ਇਸ ਕੇਸ ਦੇ ਵਿੱਚ, ਠੀਕ ਆ।
ਅ- ਅ- ਹੂੰ ਹੂੰ।
ਮੈਨੂੰ ਸਿਰਫ ਮੈਂ ਜਾਣਦੀ ਹਾਂ ਇਸ ਚੀਜ਼।
ਰਜਿੰਦਰ ਤਲਵੰਡੀ ਜਾਂ ਅੰਮ੍ਰਿਤਪਾਲ ਜਾਂ ਹੋਰ ਜਿੰਨੇ ਵੀ ਇਹਨਾਂ ਟੀਮ, ਇਹ ਸਾਰੇ ਖਾਲਿਸਤਾਨ ਦੇ ਸਮਰਥਕ ਸੀ?
ਸਰ, ਕਾਹਦੇ ਸਮਰਥਕ ਆ ਖਾਲਿਸਤਾਨ ਦੇ? ਤੁਸੀਂ ਆਪ ਦੱਸੋ, ਖਾਲਿਸਤਾਨ ਦੇ ਨਾਮ ਤੇ ਸਿਰਫ ਰੋਟੀਆਂ ਸੇਕਦੇ ਨੇ, ਪੈਸੇ ਇਕੱਠੇ ਕਰਦੇ ਨੇ। ਕਿਹਨੇ ਬਣਾਉਣਾ ਇਹਨਾਂ ਨੇ ਖਾਲਿਸਤਾਨ? ਕਿਹੜਾ ਇਹਨਾਂ ਦੇ ਅੰਦਰ ਕੋਈ ਹੈਗਾ ਧਰਮ ਇਹਨਾਂ ਦੇ ਅੰਦਰ? ਉਹ ਜਿਹੜੀ ਸਵਰਨਜੀਤ ਕੌਰ ਆ, ਇਹਨੂੰ ਪਹਿਲਾਂ ਰਜਿੰਦਰ ਨੂੰ ਇਹ ਚੀਜ਼ ਪੁੱਛੋ ਤੂੰ ਕਿ ਤੇਰੀ ਹਰ ਟਾਈਮ ਬਹਿਸ ਹੁੰਦੀ ਹੁੰਦੀ ਸੀ ਸਾਰੇ ਗਰੁੱਪ ਦੇ ਵਿੱਚ ਵੀ ਤੇਰਾ ਗਾਤਰਾ ਕਿੱਥੇ ਆ?
ਅੱਛਾ, ਨਹੀਂ ਇਹਦਾ ਰਜਿੰਦਰ ਤਲਵੰਡੀ ਦਾ?
ਹਾਂ, ਇਹਨੂੰ ਪੁੱਛਿਓ ਤੂੰ ਕਿ ਤੈਨੂੰ ਕਹਿੰਦੇ ਹੁੰਦੇ ਸੀ ਲਿਆ ਕੱਪੜੇ ਖੋਲ ਕੇ ਆਪਣਾ ਗਾਤ ਗਾਤਰਾ ਦਿਖਾ, ਤੇਰਾ ਗਾਤਰਾ ਕਿੱਥੇ ਆ? ਤੂੰ ਕਿ ਫਿਰ ਤੂੰ ਖੋਲਦਾ ਕਾਹਤੇ, ਦਿਖਾਉਂਦਾ ਕਾਹਤੇ ਨਹੀਂ ਸੀਗਾ?
ਅੱਛਾ, ਉਸ ਟਾਈਮ ਤੇ ਇਹਨੇ ਗਾਤਰਾ ਨਹੀਂ ਸੀ ਪਾਇਆ?
ਗਾਤਰਾ ਸਰ ਇਹਨੇ ਪਾਇਆ ਸੀ, ਪਤਾ ਨਹੀਂ ਨਹੀਂ ਪਾਇਆ ਸੀ, ਪੈਂਟ ਸ਼ਰਟ ਪਾ ਕੇ ਰੱਖਦਾ ਹੁੰਦਾ ਸੀ। ਅਸੀਂ ਇਹਨੂੰ ਕਹਿੰਦੇ ਹੁੰਦੇ ਸੀਗੇ ਵੀ ਤੇਰਾ ਗਾਤਰਾ ਕਿੱਥੇ ਆ? ਜਦੋਂ ਤੈਨੂੰ ਟਾਈਮ ਆਉਂਦਾ ਤੁਸੀਂ ਚੋਲੇ ਪਾ ਲੈਂਦੇ ਆ, ਜਦੋਂ ਟਾਈਮ ਆਉਂਦਾ ਕੁੜਤੇ ਪਜਾਮੇ ਪਾ ਲੈਂਦੇ ਆ, ਉੱਪਰੋਂ ਗਾਤਰਾ ਪਾ ਲੈਂਦੇ ਆ ਟਾਈਮ ਆਉਂਦਾ ਤੇ। ਜਦੋਂ ਇਹਨਾਂ ਨੂੰ ਟਾਈਮ ਲੱਗਦਾ ਤੇ ਉਦੋਂ ਉੱਪਰੋਂ ਗਾਤਰਾ, ਨਹੀਂ ਗਾਤਰਾ ਇਹਨਾਂ ਦਾ ਗਾਇਬ ਹੁੰਦਾ।
ਨਹੀਂ, ਇਹ ਜਦੋਂ ਜਾਂ ਚੋਲਾ ਪਾ ਲੈਂਦੇ ਜਾਂ ਪਜਾਮਾ ਕਮੀਜ਼ ਪਾ ਲੈਂਦੇ ਸੀ,
ਉਦੋਂ ਇਹਨਾਂ ਦਾ ਗਾਤਰਾ,
ਪੁਲਿਸ ਉਦੋਂ ਇਹਨੇ ਉੱਪਰੋਂ ਗੁੰਮਰਾਹ ਕਰਦੇ ਸੀ ਕਿ ਜਾਂ ਜਿਹੜੀ ਜਨਤਾ ਆ, ਜਿਹੜੇ ਮਤਲਬ ਲੋਕਾਂ ਨੂੰ ਗੁੰਮਰਾਹ ਕਰਦੇ ਸੀ ਇਹ, ਕਿ ਜਾਂ ਜਿਹੜਾ
ਇਹ ਲੋਕਾਂ ਨੂੰ ਲੋਕਾਂ ਨੂੰ ਗੁੰਮਰਾਹ ਕਰਦੇ। ਮੈਂ ਤਾਂ ਇਹਨਾਂ ਤੋਂ ਇਸ ਚੀਜ਼ ਤੇ ਹੈਰਾਨ ਆ, ਪੰਜਾਬ ਪੁਲਿਸ ਨੂੰ ਨਾ ਸਾਰਾ ਕੁਝ ਪਤਾ। ਮੈਂ ਮੈਂ ਦਵਾਈ ਤੱਕ ਵੀ ਖਾ ਲਈ ਸੀ, ਮੈਂ ਇਹਨਾਂ ਦੇ ਖਿਲਾਫ ਕੰਪਲੇਨ ਵੀ ਲਿਖਾਈ ਸੀ। ਅੱਜ ਵੀ ਛੇ ਫੇਜ਼ ਦੇ ਹਸਪੀਟਲ ਦੇ ਵਿੱਚ ਮੇਰਾ ਰਿਕਾਰਡ ਪਿਆ, ਛਪੰਜਾ ਸੈਕਟਰ ਦੇ ਪੁਲਿਸ ਸਟੇਸ਼ਨ ਦੇ ਵਿੱਚ ਮੇਰੀ ਐਫ ਆਈ ਆਰ ਪਈ ਆ ਇਹਨਾਂ ਦੇ ਖਿਲਾਫ। ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ। ਕਿਉਂ ਨਹੀਂ ਹੋਈ? ਕਿਉਂਕਿ ਪੈਸੇ ਦਾ ਜ਼ੋਰ ਆ। ਇਹਨਾਂ ਨੂੰ ਇਹ ਆ ਵੀ ਹਾਂ ਵੀ ਅਸੀਂ ਅੰਮ੍ਰਿਤਪਾਲ ਦੇ ਨਾਲ ਖੜੇ ਹਾਂ, ਜੇ ਸਾਡੇ ਤੇ ਕੋਈ ਕਾਰਵਾਈ ਹੋਊਗੀ ਤਾਂ ਅੰਮ੍ਰਿਤਪਾਲ ਦਾ ਨਾਮ ਲਵਾਂਗੇ। ਕਾਂਡ ਇਹਨਾਂ ਨੇ ਆਪਣਾ ਕੀਤਾ। ਪੁਲਿਸ ਜਦੋਂ ਲੱਭਦੀ ਸੀ ਉਹਨੂੰ ਸਵਰਨਜੀਤ ਨੂੰ, ਤਾਂ ਇਹਨਾਂ ਨੇ ਰੌਲਾ ਪਾਤਾ ਕਿ ਅੰਮ੍ਰਿਤਪਾਲ ਕਰਕੇ ਸਾਨੂੰ ਪੁਲਿਸ ਤੰਗ ਕਰਦੀ ਆ।
ਹੂੰ
ਠੀਕ ਆ, ਅੰਮ੍ਰਿਤਪਾਲ ਦਾ ਤਾਂ ਨਾਂ ਹੀ ਲੱਗਦਾ ਨਾ ਬਦਨਾਮ ਕਰਨੇ ਨੂੰ ਅੰਮ੍ਰਿਤਪਾਲ। ਕਾਂਡ ਇਹ ਕਰਦੇ ਆ ਤੇ ਬਦਨਾਮ ਅੰਮ੍ਰਿਤਪਾਲ ਹੁੰਦਾ।
ਅਰਜਿੰਦਰ ਤਲਵੰਡੀ ਦਾ ਇੱਕ ਸਾਥੀ ਆ ਚਮਕੌਰ ਸਿੰਘ।
ਇਹ ਸਾਰੇ ਇੱਕੋ ਹੀ ਲਾਣਾ ਆ। ਉਹ ਚਮਕੌਰ ਸਿੰਘ ਜਿਹੜਾ ਹੈ, ਉਹ ਉੱਥੇ ਦਾਰੂ ਪੀਂਦਾ ਫੜਿਆ ਗਿਆ ਸੀ ਇਕਹੱਤਰ ਸੈਕਟਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਇਹਨੂੰ ਉੱਥੋਂ ਦਾਰੂ ਪੀਂਦੇ ਨੂੰ ਕੱਢਿਆ ਸੀ ਧੱਕੇ ਮਾਰ ਕੇ ਉਹਨਾਂ ਨੇ।
ਪਰ ਚਮਕੌਰ ਚਮਕੌਰ ਸਿੰਘ ਕਹਿੰਦਾ ਕਿ ਮੈਂ ਗੁਰਦੁਆਰੇ ਦੇ ਜਿਹੜੇ ਪ੍ਰਧਾਨ ਆ, ਜਿਹੜੀ ਕਮੇਟੀ ਆ, ਉਹਨਾਂ ਨੂੰ ਫੋਨ ਕਰਕੇ ਸਾਰਾ ਜਿਹੜਾ ਮੈਂ ਸੱਚ ਸਾਹਮਣੇ ਲਿਆਂਦਾ ਸੀ ਕਿ ਉੱਥੇ ਕਹਿੰਦੇ ਕਿ ਨਹੀਂ ਚਮਕੌਰ ਸਿੰਘ ਦਾਰੂ ਨਹੀਂ ਪੀਂਦਾ। ਉੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਆ, ਪਰ ਤੁਸੀਂ ਇਲਜ਼ਾਮ ਲਾ ਰਹੇ।
ਜਦੋਂ ਮੇਰੀ ਗੱਲ ਸੁਣੋ, ਜਦੋਂ ਇਹ ਧਮਕੀਆਂ ਦੇਣ ਤੇ ਆ ਜਾਂਦੇ ਆ, ਜਦੋਂ ਇਹ ਧਮਕੀਆਂ ਦੇਣ ਤੇ ਆ ਜਾਂਦੇ ਆ ਤਾਂ ਕਮੇਟੀ ਨੇ ਹੁਣ ਗੁਰਦੁਆਰਾ ਥੋੜ੍ਹਾ ਬਦਨਾਮ ਕਰਨਾ ਸੀ ਆਪਣਾ ਵੀ ਸਾਡੇ ਗੁਰਦੁਆਰੇ ਵਿੱਚ ਆਹ ਕੁੰਡ ਹੁੰਦੇ ਸੀ।
ਹੂੰ
ਠੀਕ ਆ, ਉਹ ਤਾਂ ਤੁਹਾਨੂੰ ਵੀ ਪਤਾ ਵੀ ਜਦੋਂ ਛਪਾਉਂਦੇ ਆ ਤਾਂ ਫਿਰ ਛਪਾਈ ਲੈਂਦੇ ਆ। ਠੀਕ ਆ, ਜਦੋਂ ਇਹੋ ਜਿਹੇ ਪੈਸੇ ਦੇ ਜ਼ੋਰ ਦਿਖਾਉਂਦੇ ਆ, ਸਾਰਾ ਕੁਛ ਦਿਖਾਉਂਦੇ ਆ। ਚਮਕੌਰ ਸਿੰਘ ਨੇ ਪਹਿਲਾਂ ਕੋਈ ਕੁੜੀ ਸੀ ਬਾਹਰ ਵਾਲੀ, ਉਹਦੇ ਨਾਲ ਇਹੋ ਰਹਿੰਦਾ ਰਿਹਾ। ਠੀਕ ਆ, ਜਿੱਦਣ ਉਹ ਕੁੜੀ ਇਹਦੇ ਖਿਲਾਫ ਹੋ ਗਈ, ਉੱਦਣ ਇਹਨੇ ਉਹਨੇ ਇਹਨੇ ਉਹਦਾ ਘਰ ਬਰਬਾਦ ਕਰ ਸੁੱਟਿਆ ਸਾਰਾ।
ਠੀਕ ਆ। ਕਿੱਥੋਂ ਦੀ ਹੈ ਉਹ ਕੁੜੀ? ਕਿੱਥੋਂ ਦੀ?
ਸਰ ਉਹ ਕੁੜੀ ਹੈਗੀ ਆ ਆਪਣੇ ਫਤਿਹਗੜ੍ਹ ਸਾਹਿਬ ਦੇ ਲਾਗੇ ਦੀ।
ਫਤਿਹਗੜ੍ਹ ਸਾਹਿਬ ਦੇ ਲਾਗੇ ਦੀ। ਉਹ ਕੁੜੀ ਦਾ ਨਾਮ ਦਾ ਪਤਾ ਹੈ?
ਹਾਂਜੀ। ਸਰ ਮੈਨੂੰ ਨਾਮ ਦਾ ਨਹੀਂ ਪਤਾ ਹੈਗਾ, ਮੈਂ ਬਾਈ ਫੇਸ ਦੇਖਿਆ ਹੋਇਆ ਪਰ ਮੈਨੂੰ ਨਾਮ ਨਹੀਂ ਪਤਾ ਹੈਗਾ ਉਹਦਾ ਕੀ ਆ।
ਉਹ ਵਿਆਹੀ ਸੀ ਜਾਂ ਕੁਆਰੀ ਸੀ?
ਸਰ ਉਹਦੀ ਮੈਰਿਜ ਪਹਿਲਾਂ ਕੁਆਰੀ ਸੀ, ਫਿਰ ਉਹਦੀ ਮੈਰਿਜ ਹੋ ਗਈ, ਫਿਰ ਇਹਨੇ ਉਹਦਾ ਘਰ ਤੁੜਵਾ ਦਿੱਤਾ।
ਅੱਛਾ ਜੀ।
ਹਾਂਜੀ।
ਇਹ ਸਾਰੇ ਇਦਾਂ ਦੇ ਜਿੰਨੇ ਵੀ ਅੰਮ੍ਰਿਤਪਾਲ ਦੇ ਸਾਥੀ ਸਾਰੇ ਇਦਾਂ ਦੇ ਨੇ?
ਸਾਰੇ ਹੀ ਇੱਦਾਂ ਦੇ ਨੇ, ਇੱਕ ਤੋਂ ਇੱਕ ਵੱਧ ਕੇ। ਇਹ ਆਪ ਹੀ ਬੰਦੇ ਨੂੰ ਫਸਾਉਂਦੇ ਨੇ, ਆਪ ਹੀ ਕਢਾਉਂਦੇ ਨੇ, ਜਦੋਂ ਟਾਈਮ ਆਉਂਦਾ ਤਾਂ ਇਹ ਸਾਈਡ 'ਤੇ ਹੋ ਜਾਂਦੇ ਨੇ ਅਗਲੇ ਬੰਦੇ ਨੂੰ। ਸਿਰਫ ਇਹ ਚੂਜ਼ ਪਤਾ ਕਿਹਨਾਂ ਨੂੰ ਕਰਦੇ ਨੇ? ਜਿਹੜੇ ਗਰੀਬ ਘਰ ਦੇ ਮੁੰਡੇ ਕੁੜੀਆਂ, ਸਿਰਫ ਉਹਨਾਂ ਨੂੰ ਚੂਜ਼ ਕਰਦੇ ਨੇ, ਕਰਕੇ ਉਹਨਾਂ ਤੋਂ ਕਾਂਡ ਕਰਵਾ ਦਿੰਦੇ ਨੇ।
ਹੂੰ
ਕਰਵਾ ਕੇ ਉਹ ਤੁਹਾਨੂੰ ਪਤਾ ਹੀ ਆ ਪੈਸੇ ਦੇ, ਜਦੋਂ ਜਿਹੜਾ ਬੰਦਾ ਗਰੀਬੀ ਦਾ ਮਾਰਿਆ ਹੁੰਦਾ ਉਹਨੂੰ ਇਹ ਚੀਜ਼ ਹੋ ਜਾਂਦੀ ਕਿ ਚੱਲ ਮੇਰੇ ਘਰੇ ਚਾਰ ਪੈਸੇ ਆਉਣਗੇ।
ਹੂੰ ਇਹਨਾਂ ਨੂੰ ਪੈਸੇ ਕਿੱਥੋਂ ਆਉਂਦੇ ਨੇ?
ਠੀਕ ਆ, ਇਹ ਤੁਸੀਂ ਇਹਨਾਂ ਨੂੰ ਸਰ ਇਹ ਬਥੇਰਾ ਫੰਡ ਇਕੱਠਾ ਕਰੀ ਜਾਂਦੇ ਨੇ, ਖਾਲਿਸਤਾਨ ਦੇ ਨਾਮ 'ਤੇ ਫੰਡ ਇਕੱਠਾ ਕਰਦੇ ਨੇ, ਹੋਰ ਇਹ ਕੀ ਕਰਦੇ ਨੇ?
ਇਹਨਾਂ ਨੂੰ ਪੈਸੇ ਕਿੱਥੋਂ ਆਉਂਦੇ? ਅੱਛਾ ਜੀ। ਹੂੰ ਪਰ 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 ਜਿਹੜੀਆਂ ਕੁੜੀਆਂ ਨੇ ਉਹ ਇਹਨਾਂ ਦੇ ਝਾਂਸੇ 'ਚ ਕਿੱਦਾਂ ਆਉਂਦੀਆਂ, ਕਿੱਦਾਂ ਇਹਨਾਂ ਦੇ ਨਾਲ ਰਿਲੇਸ਼ਨ ਬਣਾ ਲੈਂਦੀਆਂ ਨੇ?
ਠੀਕ ਆ, ਹੋਰ ਇਹਨਾਂ ਕੋਲ ਕੀ ਆ? ਬਸ ਸਰ ਮਨਾ ਲੈਂਦੀਆਂ, ਹੁਣ ਤੁਹਾਨੂੰ ਬਸ ਤੁਹਾਨੂੰ ਵੀ ਪਤਾ ਹੀ ਆ, ਜਦੋਂ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੇ ਨੇ ਤਾਂ ਸਾਰਾ ਕੁਛ ਹੋ ਜਾਂਦਾ ਫਿਰ।
ਹੂੰ
ਹਾਂਜੀ।
ਠੀਕ ਹੈ।
ਹਾਂਜੀ।
ਕੁਝ ਹੋਰ ਕਹਿਣਾ ਚਾਹੁੰਦੇ ਜੋ?
ਨਹੀਂ ਬਸ ਵੀਰ ਜੀ, ਇੰਨਾ ਹੀ ਕਹਿਣਾ ਚਾਹੁੰਦੀ ਹਾਂ।
ਚਲੋ ਠੀਕ। ਇਹ ਜੋ ਵੀ ਤੁਸੀਂ ਬੋਲਿਆ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਬੋਲ ਰਹੇ ਹੋ ਨਾ?
ਠੀਕ ਹੈ ਜੀ। ਬਿਲਕੁਲ ਸਰ, ਮੈਂ ਆਪਣੀ ਜ਼ਿੰਮੇਵਾਰੀ 'ਤੇ ਬੋਲਦੀ ਹਾਂ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ, ਜਿਹੜੀ ਸਵਰਨਜੀਤ ਆ ਉਹਦਾ ਪਿਓ ਆ ਜਿਹੜਾ, ਉਹ ਧਮਕੀਆਂ ਦਿੰਦਾ ਆ ਮਾਰਨ ਦੀਆਂ। ਉਹ ਕਹਿੰਦਾ ਆ, ਮੈਨੂੰ ਨਹੀਂ ਦਿੱਤੀ ਧਮਕੀ, ਉਹਨਾਂ ਨੇ ਧਮਕੀ ਦਿੱਤੀ ਆ ਬਾਬਾ ਕੁਲਜੀਤ ਸਿੰਘ ਨੂੰ, ਕਿਉਂਕਿ ਬਾਬਾ ਕੁਲਜੀਤ ਸਿੰਘ ਨੇ ਮੇਰਾ ਸਾਥ ਦਿੱਤਾ।
ਤੁਹਾਨੂੰ? ਅੱਛਾ ਜੀ।
ਮੈਂ ਗਈ ਸੀ ਬਾਬਾ ਕੁਲਵਿੰਦਰ ਸਿੰਘ ਕੋਲ, ਮੈਂ ਉਹਨਾਂ ਤੋਂ ਹੈਲਪ ਮੰਗੀ ਸੀ ਜਦੋਂ ਮੈਨੂੰ ਪੁਲਿਸ ਬਾਰ-ਬਾਰ ਤੰਗ ਕਰਦੀ ਸੀ।
ਹੂੰ ਹੂੰ ਹੂੰ
ਠੀਕ ਆ, ਅਤੇ ਹੁਣ ਉਹ ਮਤਲਬ ਧਮਕੀਆਂ ਭੇਜਦਾ ਕਦੀ ਕਿਸੇ ਨੂੰ, ਕਦੀ ਕਿਸੇ ਨੂੰ। ਮੈਂ ਉਹਨਾਂ ਤੱਕ ਇਹ ਸੁਨੇਹਾ ਪਹੁੰਚਾਉਣਾ ਚਾਹੁੰਦੀ ਹਾਂ ਵੀ ਜੇ ਤੁਸੀਂ ਮਾਰਨਾ ਹੀ ਆ ਤਾਂ ਆਪਣੀ ਕੁੜੀ ਨੂੰ ਗੋਲੀਆਂ ਮਾਰੋ, ਠੀਕ ਆ, ਜੇ ਤੁਹਾਨੂੰ ਜ਼ਿਆਦਾ ਹੀ ਮਾਰਨ ਦਾ ਸ਼ੌਂਕ ਆ।
ਤੇ ਧਮਕੀਆਂ ਧਮਕੀਆਂ ਕਿਉਂ ਦਿੰਦੇ ਨੇ?
ਧਮਕੀਆਂ ਇਸ ਕਰਕੇ ਦਿੰਦੇ ਨੇ ਕਿਉਂਕਿ ਹੁਣ ਉਹ ਸੱਚ ਨਹੀਂ ਸਾਹਮਣੇ ਆਉਂਦਾ,
ਹੂੰ
ਹੁਣ ਉਹਦੀ ਕੁੜੀ ਦਾ ਸੱਚ ਜੋ ਸਾਹਮਣੇ ਆ ਰਿਹਾ।
ਅੱਛਾ ਜੀ।
ਠੀਕ ਆ, ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਇੱਕ ਪਾਸੇ ਉਹਦੀ ਕੁੜੀ ਅੰਮ੍ਰਿਤਪਾਲ ਨਾਲ ਵਿਆਹ ਕਰਾਉਣ ਨੂੰ ਫਿਰਦੀ ਸੀ, ਦੂਜੇ ਪਾਸੇ ਰਜਿੰਦਰ ਨਾਲ ਰਿਲੇਸ਼ਨ, ਤੀਸਰੇ ਪਾਸੇ ਨਿਰਮਲ ਨਾਲ ਰਿਲੇਸ਼ਨ, ਇੱਕ ਹੋਰ ਅਨੰਦਪੁਰ ਸਾਹਿਬ ਦਾ ਮੁੰਡਾ ਉਹਦੇ ਨਾਲ ਰਿਲੇਸ਼ਨ, ਹੈਂ, ਮੇਰੇ ਬੇਟੇ ਨਾਲ ਵੀ ਰਿਲੇਸ਼ਨ।
ਹੂੰ ਤੁਹਾਡੇ ਬੇਟੇ ਨਾਲ ਵੀ?
ਹੋਰ ਇਹਨੂੰ ਤੁਸੀਂ ਦੱਸੋ ਇਹ ਫਿਰ ਕਿਹੋ ਜਿਹੀ ਸਿੱਖੀ ਹੈ ਇਹਨਾਂ ਦੀ?
ਹੂੰ ਸਿਰਫ ਚਿਹਰੇ ਚਿਹਰੇ ਨੇ, ਅੰਦਰ ਕਰਤੂਤ ਅੰਦਰ ਕਰਤੂਤਾਂ ਕਾਲੀਆਂ।
ਬਸ ਹੁਣ ਹਾਂਜੀ, ਬਸ ਚਿਹਰੇ ਹੀ ਨੇ। ਜਦੋਂ ਜਦੋਂ ਦਿਲ ਕਰਦਾ ਤੇ ਜਾ ਕੇ ਕਲੱਬਾਂ ਦੇ ਵਿੱਚ ਡਾਂਸ ਹੁੰਦਾ।
ਅੱਛਾ ਜੀ।
ਹਾਂਜੀ।
ਲੋਕਾਂ ਨੂੰ ਦਿਖਾਵਾ ਦਿੰਦੇ, ਦਿਖਾਵਾ ਦਿਖਾਉਂਦੇ ਨੇ, ਦਿਖਾਵਾ ਕਰਦੇ ਨੇ ਕਿ ਅਸੀਂ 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 ਸਿੱਖੀ ਦੇ ਪ੍ਰਚਾਰਕ ਹਾਂ ਜੀ, ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਪਰ ਅੰਦਰ ਖਾਤੇ ਕੁਝ ਹੋਰ ਹੀ ਗੋ ਗੋਲਮਾਲ ਕਰੀ ਜਾਂਦੇ।
ਬਸ ਦਿਖਾਵਾ ਹੀ ਕਰਦੇ ਨੇ ਵੀਰ, ਲੋਕਾਂ ਮੂਹਰੇ ਦਿਖਾਵਾ ਹੀ ਕਰਦੇ ਨੇ ਸਿੱਖੀ ਦਾ। ਬਿਲਕੁਲ ਬਿਲਕੁਲ ਬਿਲਕੁਲ। ਅੰਦਰ ਖਾਤੇ ਕੁਛ ਹੋਰ ਨੇ, ਬਿਲਕੁਲ।
ਹੂੰ ਚਲੋ ਠੀਕ ਹੈ ਜੀ।
ਜੇ ਇੰਨੇ ਹੀ ਸੱਚੇ ਸੀਗੇ ਫਿਰ ਸਾਹਮਣੇ ਆ ਕੇ ਗੱਲ ਕਰ ਲੈਂਦੇ। ਨੰਬਰ ਤਾਂ ਮੇਰਾ ਅੱਜ ਵੀ ਉਹੀ ਚੱਲਦਾ ਨਾ।
ਹੂੰ
ਨੰਬਰ ਤਾਂ ਨਹੀਂ ਮੇਰਾ ਬੰਦ ਹੋਇਆ, ਨੰਬਰ ਤਾਂ ਮੇਰਾ ਅੱਜ ਵੀ ਉਹੀ ਚੱਲਦਾ। ਮੈਨੂੰ ਇਹਨਾਂ ਨੇ ਹਰ ਜਗ੍ਹਾ ਤੋਂ ਬਲੋਕ ਕੀਤਾ, ਹਾਲਾਂਕਿ ਮੈਂ ਬਹੁਤ ਵਾਰ ਕੋਸ਼ਿਸ਼ ਕੀਤੀ ਸੀ ਇਹਨਾਂ ਨੂੰ ਫੋਨ ਕਰਨੇ ਦੀ, ਜਦੋਂ ਇਹਨੀ ਬਲੋਕ ਹੀ ਕਰ ਦਿੱਤਾ ਫਿਰ ਮੈਂ ਇਹਨਾਂ ਨਾਲ ਕੀ ਗੱਲਾਂ ਕਰਨੀਆਂ ਸੀ।
ਤੁਸੀਂ ਇਸ ਸਬੰਧ ਦੇ ਵਿੱਚ ਬਾਪੂ ਤਰਸੇਮ ਸਿੰਘ ਦੇ ਨਾਲ ਨਹੀਂ ਸੰਪਰਕ ਕੀਤਾ?
ਵੀਰ ਉਹਨਾਂ ਨਾਲ ਕੀ ਸੰਪਰਕ ਕਰਨਾ, ਜਦੋਂ ਉਹਨਾਂ ਨੇ ਇਹਨਾਂ ਨੂੰ ਜਾਣਦੇ, ਉਹ ਵੀ ਮੈਨੂੰ ਜਾਣਦੇ ਆ। ਮੈਂ ਹਰ ਜਗ੍ਹਾ 'ਤੇ ਹਰ ਅਰਦਾਸ ਸਮਾਗਮ 'ਚ ਉਹਨਾਂ ਦੇ ਨਾਲ ਗਈ ਹਾਂ। ਅੰਮ੍ਰਿਤਪਾਲ ਸਿੰਘ ਦੀ ਮਾਤਾ ਵੀ ਮੈਨੂੰ ਜਾਣਦੀ ਹੈ ਚੰਗੀ ਤਰ੍ਹਾਂ, ਮੈਂ ਉਹਨਾਂ ਦੇ ਨਾਲ ਹਰ ਜਗ੍ਹਾ 'ਤੇ ਰਹੀ ਹਾਂ, ਪਰ ਮੈਂ ਨਹੀਂ ਉਹਨਾਂ ਦੇ ਕੋਲ ਗਈ, ਕਿਉਂਕਿ ਜਦੋਂ ਉਹਨਾਂ ਨੇ ਇਹੀ ਚੀਜ਼ ਸੋਚ ਹੀ ਲਈ ਆ ਵੀ ਇਹੋ ਜਿਹੇ ਲੰਗਰ ਲੰਗ ਲਾਣਿਆਂ ਨੂੰ ਰੱਖਣਾ ਇਕੱਠੇ ਕਰਕੇ ਜਿਹੜੇ ਚੱਜ ਦੇ ਹੈ ਹੀ ਨਹੀਂ।
ਹੂੰ ਹੂੰ
ਜੇ ਕੋਈ ਉਹਨਾਂ ਨੂੰ ਸੱਚ ਦੀ ਗੱਲ ਦੱਸਦਾ, ਉਹ ਕਿਹੜਾ ਮੰਨਦੇ ਆ ਫਿਰ।
ਹੂੰ ਨਹੀਂ, ਜਿੱਦਾਂ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਨੇ ਪਾਰਟੀ ਬਣਾਈ ਹੈ, ਇੱਕ ਰਾਜਨੀਤਿਕ ਪਾਰਟੀ, ਇੱਕ ਰਾਜਨੀਤਿਕ ਫਰੰਟ ਤਿਆਰ ਕੀਤਾ ਹੈ, ਉਹਦੇ ਵਿੱਚ
ਤੁਸੀਂ ਦੱਸੋ, ਇੱਕ ਰਾਜਨੀਤਿਕ ਪਾਰਟੀ ਖਾਲਿਸਤਾਨ ਬਣਾ ਸਕਦੀ ਆ? ਨਹੀਂ ਬਣਾ ਸਕਦੀ ਨਾ, ਇੱਕ ਰਾਜਨੀਤਿਕ ਪਾਰਟੀ ਨਹੀਂ ਬਣਾ ਸਕਦੀ, ਠੀਕ ਆ।
ਹੂੰ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਉਹਦੇ ਵਿੱਚ ਹਰੇਕ ਵਰਗ ਦੇ
ਇਹ ਉਹੀ ਅੰਮ੍ਰਿਤਪਾਲ ਆ ਜਿਹੜਾ ਕਹਿੰਦਾ ਸੀਗਾ ਕਿ ਮੈਂ ਮੈਂ ਇਲੈਕਸ਼ਨ ਨਹੀਂ ਲੜੂੰਗਾ, ਮੈਂ ਕਦੀ ਵੋਟਾਂ 'ਚ ਨਹੀਂ ਖੜੂੰਗਾ। ਸਭ ਤੋਂ ਪਹਿਲਾਂ ਐਮ ਪੀ ਬਣ ਕੇ ਉਹ ਬੈਠਿਆ, ਉਹਨੇ ਆਪਣੀ ਉਮਰ ਭਰ ਦੀ ਰੋਟੀ ਕਰ ਲਈ।
ਹੂੰ
ਜੇ ਐਮ ਪੀ ਦੀ ਪੋਸਟ ਤੋਂ ਉਤਰ ਵੀ ਜਾਊਗਾ ਤਾਂ ਉਹਨੂੰ ਉਹ ਉਹ ਤਾਂ ਆਉਣੀ ਹੈ ਨਾ, ਉਹਨੂੰ ਪੈਨਸ਼ਨ ਤਾਂ ਆਉਣੀ ਹੈ ਨਾ ਸਾਰੀ ਜ਼ਿੰਦਗੀ ਲਈ, ਠੀਕ ਆ।
ਹੂੰ ਪੈਨਸ਼ਨ, ਹਾਂ ਉਹ ਪੈਨਸ਼ਨ ਦਾ, ਬਿਲਕੁਲ ਬਿਲਕੁਲ।
ਹੁਣ ਉਹੀ ਅੰਮ੍ਰਿਤਪਾਲ ਆ ਜਿਹਨੂੰ ਜਿਹਨੂੰ ਸਰਕਾਰੀ ਗੱਡੀਆਂ ਮਿਲੀਆਂ ਹੋਈਆਂ, ਜਿਹਦੀ ਵਾਈਫ ਸਰਕਾਰੀ ਕੋਠੀ 'ਚ ਰਹਿੰਦੀ ਆ, ਉਹੀ ਅੰਮ੍ਰਿਤਪਾਲ ਆ ਨਾ।
ਹੂੰ
ਬਾਬਾ ਕੁਲਜੀਤ ਸਿੰਘ ਨੂੰ ਸਰਕਾਰੀ ਰਹਿੰਦੇ ਆ, ਜਿਸ ਜਗ੍ਹਾ 'ਤੇ ਬਾਬਾ ਕੁਲਜੀਤ ਸਿੰਘ ਦਾ ਘਰ ਆ, ਉੱਥੇ ਜਾ ਕੇ ਉਹਨਾਂ ਦਾ ਘਰ ਦੇਖ ਲਓ ਅਤੇ ਇਹਨਾਂ ਦਾ ਦੇਖ ਲਓ, ਸਰਕਾਰੀ ਕੌਣ ਹੋਇਆ, ਫਿਰ ਆਪੇ ਪਤਾ ਲੱਗ ਜਾਣਾ। ਭੈਣ ਹੈ ਨਹੀਂ ਤਾਂ ਹੀ ਅਸੀਂ ਪਿੱਛੇ ਹਟੇ ਹਾਂ ਇਹਨਾਂ ਤੋਂ, ਜਦੋਂ ਇਹ ਸਾਰੇ ਇੱਕੋ ਤਰ੍ਹਾਂ ਦੇ ਆ ਫਿਰ ਪਿੱਛੇ ਹੀ ਠੀਕ ਆ।
ਹੂੰ ਕਿੱਦਾਂ ਦੇਖਦੇ ਜੋ ਕਿ ਪਾਰਟੀ ਇਹਨਾਂ ਦੀ ਜਿਹੜੀ ਆ ਦੋ ਹਜ਼ਾਰ ਸਤਾਈ ਦੇ ਵਿੱਚ ਕੁਝ ਵੋਟਾਂ ਬਟੋਰ ਪਾਵੇਗੀ?
ਦੇਖੋ ਉਹ ਤਾਂ ਵਾਹਿਗੁਰੂ ਦੇ ਭਰੋਸੇ ਹੀ ਆ ਹੁਣ ਜੋ ਹੋਣਾ।
ਠੀਕ ਹੈ, ਤੁਸੀਂ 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 ਸਮਰਥਨ ਦਵੋਗੇ?
ਨਾ ਜੀ, ਬਿਲਕੁਲ ਨਹੀਂ, ਬਹੁਤ ਦਿੱਤਾ ਸਮਰਥਨ ਇਹਨਾਂ ਦਾ, ਹੁਣ ਨਹੀਂ ਦੇਣਾ।
ਠੀਕ ਹੈ, ਚਲੋ ਠੀਕ ਹੈ, ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਹਾਂਜੀ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।